ਲੀਵਰ ਦਾ ਫੰਕਸ਼ਨ ਕੀ ਆ? ਹੂੰ
ਇਹ ਪੰਜ ਸੌ ਤੋਂ ਵੱਧ ਫੰਕਸ਼ਨ ਕਰਦਾ ਸਾਡੀ ਬਾਡੀ 'ਚ, ਮੈਕਸਿਮਮ ਫੰਕਸ਼ਨ ਇਹ ਕਰਦਾ ਹੈ।
ਇੱਕ ਤਾਂ ਅਲਕੋਹਲ ਲੈਣ ਵਾਲੇ ਲੋਕਾਂ ਨੂੰ ਕਿਹਾ ਜਾਂਦਾ ਵੀ ਤੇਰਾ ਲੀਵਰ ਖਰਾਬ ਹੋ ਜਾਊਗਾ। ਦੂਜਾ, ਅੱਜ ਕੱਲ੍ਹ ਲੀਵਰ ਦੇ ਮਾਮਲੇ 'ਚ ਜਿਹੜੀ ਕਾਮਨ ਗੱਲ ਆ ਰਹੀ ਹੈ ਵੀ ਬਹੁਤ ਜ਼ਿਆਦਾ ਸਖਤ ਦਵਾਈਆਂ, ਚਾਹੇ ਐਂਟੀਬਾਇਓਟਿਕ ਚਾਹੇ ਸਟੀਰੋਇਡ ਲਏ ਜਾਂਦੇ ਆ, ਤੇ ਉਹਦੇ ਤੇ ਵੀ ਕਿਹਾ ਜਾਂਦਾ ਵੀ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੁਹਾਡਾ ਲੀਵਰ ਕਦੋਂ ਖਰਾਬ ਹੋ ਗਿਆ।
ਅੱਜ ਦੀ ਡੇਟ ਵਿੱਚ ਇਹ ਦੋਨਾਂ ਚੀਜ਼ਾਂ ਨੂੰ ਛੱਡ ਕੇ ਥਰਡ ਜਿਹੜਾ ਲਾਈਫ ਸਟਾਈਲ ਡਿਸਆਰਡਰ ਹੈ, ਮਤਲਬ ਜਿਹੜਾ ਸਾਡਾ ਲਾਈਫ ਸਟਾਈਲ ਹੀ ਹੈ ਉਹੀ ਲੀਵਰ ਫੈਟੀ ਕਰਦਾ ਹੈ।
ਹੂੰ
ਜਿਵੇਂ YouTube ਤੇ ਬਹੁਤ ਕੁਝ ਮਿਲਦਾ ਕਿ ਇਹ ਐਕਸਟ੍ਰੈਕਟ ਲੈ ਲਓ, ਬੀਟਰੂਟ ਜੂਸ ਪੀ ਲਓ, A B C juice ਪੀ ਲਓ, ਨਿੰਬੂ ਪਾਣੀ ਪੀ ਲਓ, ਕੌਫੀ ਪੀ ਲਓ, ਉਹਦੇ ਨਾਲ ਲੀਵਰ ਠੀਕ ਹੋ ਜਾਏਗਾ।
ਹੂੰ ਹੂੰ ਹੂੰ
ਇਹ ਜਿਹੜੀਆਂ ਚੀਜ਼ਾਂ ਹੈ, ਇਹ ਪ੍ਰੋਪਰ ਜਦੋਂ ਤੁਹਾਨੂੰ ਨੌਲੇਜ ਨਹੀਂ ਹੈ ਤੇ ਨਹੀਂ ਕਰਨੀਆਂ ਚਾਹੀਦੀਆਂ। ਜੇ ਆਪਾਂ ਸੋਚਦੇ ਹਾਂ ਵੀ ਵੀਕਐਂਡ ਤੇ ਖਾ ਲਈਏ ਬਾਹਰ ਦਾ ਜਾਂ ਪੰਦਰਾਂ ਦਿਨ ਬਾਅਦ ਕਿਤੇ ਖਾ ਲਿਆ, ਫਿਰ ਦੇਖੋ ਜੇ ਆਪਾਂ ਹੁਣ ਕਿਸੇ ਜੇ ਬਾਲਟੀ ਵਿੱਚ ਕਚਰਾ ਪਾ ਲਿਆ, ਥੋੜ੍ਹਾ ਜਿਹਾ ਕੱਢਤਾ, ਥੋੜ੍ਹੇ ਦਿਨ ਲਈ ਸਫਾਈ ਕਰ ਲਈ, ਫਿਰ ਪਾਤਾ, ਫਿਰ ਤਾਂ ਉੱਥੇ ਹੀ ਰਹਿ ਜਾਣਾ। ਤਾਂ ਇਹ ਚੀਜ਼ਾਂ ਦੀ ਨੌਲੇਜ ਹੋਣੀ ਚਾਹੀਦੀ ਹੈ, ਤਾਂ ਇਹ ਟੋਟਕੇ ਨਹੀਂ ਕਰਨੇ ਚਾਹੀਦੇ, ਮਤਲਬ ਬਿਨਾਂ ਕਿਸੇ ਅੱਛੇ ਡਾਕਟਰ ਦੀ ਗਾਈਡੈਂਸ ਤੋਂ ਬਿਨਾਂ।
ਹੂੰ
ਤੁਸੀਂ ਆਪਣੀ ਕੇਅਰ ਕਰੋ, ਆਪਣੀ ਬਾਡੀ ਵੱਲ ਦੇਖੋ, ਇਹ ਨਾ ਦੇਖੋ ਵੀ ਕਿਤੇ ਵੀ ਕੁਝ ਮਿਲ ਗਿਆ। ਮਾਈਂਡਫੁਲ ਹੋ ਕੇ ਜੀਓ, ਮਾਈਂਡਫੁਲ ਹੋ ਕੇ ਖਾਓ ਤੇ ਸ਼ਾਂਤ ਰਹੋ। ਸ਼ਾਂਤ ਰਹਿਣਾ ਵੀ ਬਹੁਤ ਜ਼ਰੂਰੀ ਹੈ।
ਹੂੰ ਥੋੜਾ ਜਿਹਾ ਇਹ ਰਹਿੰਦਾ ਕਿ ਇਹ ਹੁੰਦਾ ਵੀ ਹੋਮਿਓਪੈਥੀ ਲੰਮਾ ਚੱਲਦੀ ਆ ਜਾਂ ਇਦਾਂ ਚੱਲਦੀ ਆ, ਪਰ ਫੇਰ ਵੀ ਤੁਸੀਂ ਕੀ ਰੇਟਿੰਗ ਦਿੰਦੇ ਹੋ ਵੀ ਦਸ ਚੋਂ ਕਿੰਨੇ ਪਰਸੈਂਟ ਸਹਾਈ ਹੈ ਜੀ ਇਹਦੇ ਲੀਵਰ ਦੇ ਰੋਗ ਲਈ?
ਹਾਂਜੀ, ਦੇਖੋ ਦਸ ਚੋਂ ਦਸ ਪਰਸੈਂਟ ਹੀ ਸਹਾਈ ਹੈ ਜੇ ਪੇਸ਼ੈਂਟ ਕੋਆਪਰੇਟ ਕਰੇ।
ਜੇਬ ਤੇ ਕਿੰਨਾ ਕੁ ਭਾਰ ਪੈਂਦਾ ਇਸ ਦਵਾਈ ਦਾ?
ਹਮ ਮੇਰੀਆਂ ਮੈਡੀਸਨਸ ਮਹਿੰਗੀਆਂ ਨੇ ਕਿ ਮੈਂ ਦਿੰਦੀ ਹਾਂ ਡਾਇਨਮਿਕ ਫਾਰਮ 'ਚ, ਡਿਲੂਸ਼ਨ ਦੇ ਵਿੱਚ, ਤਾਂ ਉਹ ਮੈਨੂੰ ਵੀ ਬਹੁਤ ਮਹਿੰਗੀਆਂ ਨਹੀਂ ਪੈਂਦੀਆਂ ਤੇ ਪੇਸ਼ੈਂਟ ਨੂੰ ਵੀ ਨਹੀਂ ਪੈਂਦੀਆਂ।
ਹੂੰ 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 ਪੇਂਡੂ ਆਸਟ੍ਰੇਲੀਆ ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ mintu brar ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ 'ਚ ਹਾਂ। ਗੱਲਾਂ ਕਰਨੀਆਂ ਅੱਜ ਸਿਹਤ ਦੀਆਂ, ਤੇ ਸਿਹਤ ਕਹਿੰਦੇ ਹੁੰਦੇ ਆ ਸਭ ਤੋਂ ਜ਼ਰੂਰੀ ਆ। ਜੇਕਰ ਕਹਿੰਦੇ ਜਾਨ ਹੈ ਤਾਂ ਜਹਾਨ ਹੈ। ਬਹੁਤ ਸਾਰੀਆਂ ਅਸੀਂ ਗੱਲਾਂ ਕਰਦੇ ਹਾਂ, ਅਕਸਰ ਇੱਕ ਦੂਜੇ ਨੂੰ ਕਹਿ ਦਿੰਦੇ ਹਾਂ ਵੀ ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਆ, ਪਰ ਸਿਹਤ ਪ੍ਰਤੀ ਅਸੀਂ ਕਿੰਨੇ ਕੁ ਜਾਗਰੂਕ ਆ ਇਹ ਸਾਨੂੰ ਸਭ ਨੂੰ ਪਤਾ ਹੀ ਆ। ਸਾਨੂੰ ਜਿੱਥੇ ਕਿਤੇ ਚਾਂਸ ਮਿਲਦਾ ਜੀਭ ਦਾ ਸਵਾਦ ਲੈਣ ਦਾ, ਤੇ ਅਸੀਂ ਉੱਥੇ ਜੀਭ ਦਾ ਸਵਾਦ ਲੈ ਲੈਂਦੇ ਹਾਂ ਤੇ ਸਿਹਤ ਬਾਰੇ ਭੁੱਲ ਜਾਂਦੇ ਹਾਂ। ਜਿੰਨਾ ਕਿ ਸਾਨੂੰ ਆਰਾਮ ਪ੍ਰਸਤ ਹੋਣ ਦਾ ਮੌਕਾ ਮਿਲਦਾ, ਵਿਹਲੇ ਰਹਿਣ ਦਾ ਮੌਕਾ ਮਿਲਦਾ, ਤਾਂ ਉਨਾ ਕੁ ਅਸੀਂ ਰਹਿਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅਸੀਂ ਕਹਿ ਦਿੰਦੇ ਹਾਂ ਕੀ ਲੋੜ ਆ ਜੇ ਅੱਜ ਸਰਦਾ ਤਾਂ ਸਾਰ ਲਈਏ। ਪਰ ਹੌਲੀ ਹੌਲੀ ਕਰਕੇ ਕਿਤੇ ਨਾ ਕਿਤੇ ਸਾਨੂੰ ਇਹ ਬਿਮਾਰੀਆਂ ਜਦੋਂ ਆ ਕੇ ਘੇਰ ਲੈਂਦੀਆਂ ਤੇ ਫਿਰ ਪਤਾ ਲੱਗਦਾ। ਇਹਨਾਂ ਸਾਰਿਆਂ ਦੇ ਵਿੱਚ ਜਦੋਂ ਡਾਕਟਰ ਕੋਲੇ ਜਾਂਦੇ ਆ ਨਾ, ਤੇ ਉਹ ਕੋਈ ਪੇਟ ਦੀ ਗੱਲ ਕਰਦਾ, ਪੇਟ ਜ਼ਰੂਰੀ ਆ, ਫਿਰ ਕੋਈ ਲਿਵਰ ਦੀ ਗੱਲ ਕਰਦਾ, ਕੋਈ ਕਾਸੇ ਦੀ ਗੱਲ ਕਰਦਾ। ਤੇ ਮੈਂ ਸੋਚ ਰਿਹਾ ਸੀ ਵੀ ਅਕਸਰ ਪਿੰਡਾਂ ਦੇ ਵਿੱਚ ਵੀ ਅਸੀਂ ਬਜ਼ੁਰਗਾਂ ਤੋਂ ਇਹ ਡਾਇਲੌਗ ਸੁਣਦੇ ਰਹੇ ਸੀ ਵੀ ਫਲਾਣੇ ਦਾ ਤਾਂ ਮਿਹਦਾ ਖਰਾਬ ਹੋ ਗਿਆ।
ਹੁਣ ਮਿਹਦਾ ਸਾਡਾ, ਸਾਨੂੰ ਨਹੀਂ ਪਤਾ ਸੀ ਕਿਹੜਾ ਸ਼ਬਦ ਤੇ ਕਿੱਥੋਂ ਪੰਜਾਬੀ ਦੇ ਵਿੱਚ ਇਹ ਕਰਿਆ ਤੇ ਕਿਵੇਂ ਕਰਿਆ, ਇਹਦੇ ਬਾਰੇ ਮੈਂ ਹਜੇ ਰਿਸਰਚ ਨਹੀਂ ਕੀਤੀ। ਪਰ ਮਿਹਦੇ ਤੋਂ ਬਾਅਦ ਥੋੜ੍ਹੇ ਜਿਹੇ ਫਿਰ ਸਭੇ ਕੁ ਲੋਕ ਉਹਨੂੰ ਜਿਗਰ ਕਹਿਣ ਲੱਗ ਗਏ ਵੀ ਜਿਗਰ 'ਚ ਨੁਕਸ ਹੈ ਇਹਦੇ ਤਾਂ, ਠੀਕ ਹੈ ਜੀ। ਪਰ ਕਰਦੇ ਕਰਾਉਂਦੇ ਹੁਣ ਜਿਹੜਾ ਲੀਵਰ ਨੇ ਨਾ ਸਾਰੇ ਸ਼ਬਦਾਂ ਦਾ ਤੋੜ ਲੈ ਲਿਆ ਤੇ ਨਾ ਲੀਵਰ ਨੂੰ ਵੀ ਪੰਜਾਬੀ ਵਰਗਾ ਸ਼ਬਦ ਹੀ ਲੱਗਣ ਲੱਗ ਗਿਆ ਹੁਣ ਸਾਹਮਣੇ, ਭਾਵੇਂ ਮੂਲ ਰੂਪ 'ਚ ਇਹ ਪੰਜਾਬੀ ਦਾ ਨਹੀਂ ਹੈ। ਸੋ ਅੱਜ ਆਪਾਂ ਲੀਵਰ ਤੇ ਗੱਲ ਕਰਨੀ ਆ। ਅਕਸਰ ਅਸੀਂ ਇਸ ਦੇਖਦੇ ਹਾਂ ਵੀ ਫਲਾਨੇ ਬੰਦੇ ਨੂੰ ਲੀਵਰ ਖਤਮ ਹੋ ਗਿਆ ਸੀ, ਫਲਾਨੇ ਬੰਦੇ ਦਾ ਲੀਵਰ ਬਿਲਕੁਲ ਡੈੱਡ ਹੋ ਗਿਆ ਸੀ, ਉਸ ਕਾਰਨ ਉਹਦੇ ਨਾਲ ਇਦਾਂ ਹੋਈ। ਸੋ ਅੱਜ ਹੋਮਿਓਪੈਥੀ ਦੇ Dr. Navneet ਕੌਰ ਫੇਰ ਸਾਡੇ ਨਾਲ ਮੋਹਾਲੀ ਤੋਂ ਜੁੜ ਰਹੇ ਆ ਤੇ ਉਹਨਾਂ ਨੇ ਨਾ ਲੀਵਰ ਦੇ ਉੱਤੇ ਕਹਿੰਦੇ ਵੀ ਮੈਂ ਚਾਹੂੰਗੀ ਲੋਕਾਂ ਨੂੰ ਅਵੇਅਰ ਕਰਨਾ ਵੀ ਪਹਿਲੀ ਗੱਲ ਤਾਂ ਤੁਹਾਡਾ ਲੀਵਰ ਖਰਾਬ ਹੀ ਨਾ ਹੋਵੇ ਤੇ ਜੇ ਖਰਾਬ ਹੋਵੇ ਤਾਂ ਉਹਨੂੰ ਆਪਾਂ ਕਿਵੇਂ ਹੋਮਿਓਪੈਥੀ ਨਾਲ ਠੀਕ ਕਰ ਸਕਦੇ ਹਾਂ। ਆਓ ਪਹਿਲਾਂ ਆਪਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਫਿਰ ਅੱਗੇ ਵਧਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਹਾਲ ਆ ਜੀ?
ਠੀਕ ਹੈ ਜੀ, ਬਹੁਤ ਵਧੀਆ।
ਧੰਨਵਾਦ ਜੀ ਤੁਹਾਡਾ ਫੇਰ ਸਮਾਂ ਕੱਢਣ ਲਈ। ਪਹਿਲਾਂ ਤੁਸੀਂ ਬੜੀ ਵਧੀਆ ਗੱਲਬਾਤ ਜਿਹੜੀ ਸਾਡੇ ਦਰਸ਼ਕਾਂ ਨਾਲ ਕੀਤੀ ਸੀ, ਬਹੁਤੇ ਲੋਕਾਂ ਨੂੰ ਉਹਦਾ ਲਾਹਾ ਵੀ ਲਿਆ ਤੇ ਉਮੀਦ ਆ ਉਹ ਰਹਿੰਦੇ ਸਮੇਂ ਤੱਕ ਲਾਹਾ ਲੈਂਦੇ ਰਹਿਣਗੇ, ਕਿਉਂਕਿ ਇਦਾਂ ਦੇ ਸ਼ੋਅ ਹੁੰਦੇ ਆ ਜਿਹੜੇ ਉਹ ਕਦੇ ਪੁਰਾਣੇ ਨਹੀਂ ਹੁੰਦੇ। ਜਦੋਂ ਕਿਸੇ ਨੂੰ ਲੋੜ ਪੈਂਦੀ ਆ, ਜਿਵੇਂ ਆਪਾਂ ਪਹਿਲਾਂ ਪੇਟ ਦੀਆਂ ਗੱਲਾਂ ਕੀਤੀਆਂ, ਤਾਂ ਉਹ ਉਦੋਂ ਅਗਲਾ ਭੱਜ ਕੇ ਲੱਭ ਲੈਂਦਾ ਤੇ ਦੇਖ ਵੀ ਲੈਂਦਾ। ਹੁਣ ਅੱਜ ਡਾਕਟਰ ਸਾਹਿਬ ਆਪਾਂ ਗੱਲ ਕਰਨੀ ਹੈ ਲੀਵਰ ਦੇ ਉੱਤੇ। ਹੁਣ ਲੀਵਰ ਦੀ ਜਿਹੜੀ ਗੱਲ ਆ, ਪਹਿਲਾਂ ਤਾਂ ਆਪਾਂ ਥੋੜ੍ਹਾ ਜਿਹਾ, ਚਲੋ ਵੈਸੇ ਤਾਂ ਅੱਜ ਕੱਲ੍ਹ ਗੂਗਲ ਨੇ ਜਾਂ ਹਰੇਕ ਹੀ ਡਾਕਟਰ ਆ, ਪਰ ਫੇਰ ਵੀ ਬਹੁਤੇ ਲੋਕ ਹੁੰਦੇ ਆ ਐਵੇਂ ਫਾਲਤੂ ਦੀਆਂ ਚੀਜ਼ਾਂ ਦੇ ਉੱਤੇ ਹੈਡੇਕ ਨਹੀਂ ਲੈਂਦੇ ਹੁੰਦੇ। ਲੀਵਰ ਦਾ ਫੰਕਸ਼ਨ ਕੀ ਆ, ਪਹਿਲਾਂ ਤਾਂ ਮਾੜਾ ਜਿਹਾ ਉੱਥੋਂ ਸ਼ੁਰੂ ਕਰੀਏ।
ਦੇਖੋ, ਜਿਹੜਾ ਲੀਵਰ ਹੈ ਸਾਡਾ ਦੂਜਾ ਸਭ ਤੋਂ ਵੱਡਾ ਆਰਗਨ ਹੈ ਬਾਡੀ ਦਾ। ਸਭ ਤੋਂ ਵੱਡਾ ਆਰਗਨ ਸਾਡਾ ਸਕਿਨ ਹੈ, ਸੈਕਿੰਡ ਨੰਬਰ ਤੇ ਆਉਂਦਾ ਲੀਵਰ।
ਜੀ।
ਇਹ ਪੰਜ ਸੌ ਤੋਂ ਵੱਧ ਫੰਕਸ਼ਨ ਕਰਦਾ ਸਾਡੀ ਬਾਡੀ 'ਚ, ਮਤਲਬ ਇਹਦਾ ਫੰਕਸ਼ਨ, ਮੈਕਸਿਮਮ ਫੰਕਸ਼ਨ ਇਹ ਕਰਦਾ ਹੈ।
ਹੂੰ
ਅਗਰ ਲੀਵਰ ਤੁਹਾਡਾ ਕੰਮ ਕਰ ਰਿਹਾ ਪ੍ਰੋਪਰਲੀ ਤਾਂ ਤੁਸੀਂ ਅੱਗੇ ਜਿਵੇਂ ਡਾਇਬਟੀਜ਼ ਹੋ ਗਈ, ਥਾਇਰਾਇਡ ਹੋ ਗਿਆ, ਹਾਰਟ ਪ੍ਰੋਬਲਮ ਹੋ ਗਈ, ਬ੍ਰੇਨ ਸਟ੍ਰੋਕ ਹੋ ਗਿਆ, ਇਸ ਤੋਂ ਬਚ ਸਕਦੇ ਹੋ।
ਹੂੰ
ਸਭ ਤੋਂ ਪਹਿਲਾਂ ਲੀਵਰ ਹੈ।
ਹੂੰ
ਲੀਵਰ ਡੀਟੌਕਸੀਫਿਕੇਸ਼ਨ ਕਰਦਾ ਹੈ, ਤੁਹਾਡੀ ਬਾਡੀ ਦੀ ਕਲੀਨਿੰਗ ਕਰਦਾ ਹੈ, ਤੁਹਾਡੇ ਬਾਡੀ ਦੇ ਲਈ ਫੈਟ ਸਿੰਥੇਸਿਸ ਕਰਦਾ, ਵਿਟਾਮਿਨ ਸੇਵ ਕਰਦਾ ਹੈ, ਬਣਾਉਂਦਾ ਹੈ, ਫਿਲਟਰੇਸ਼ਨ ਕਰਦਾ, ਬਲੱਡ ਨੂੰ ਪਿਉਰੀਫਾਈ ਕਰਦਾ ਹੈ।
ਹੂੰ
ਮਤਲਬ ਸਾਰਾ ਕੰਮ ਜਿਹੜਾ ਲੀਵਰ ਹੀ ਹੈ ਤੇ ਇਹ ਬਹੁਤ ਇੰਪੋਰਟੈਂਟ ਆਰਗਨ ਹੈ ਬਾਡੀ ਦਾ।
ਹੂੰ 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 ਜੀ। ਸੋ ਅਕਸਰ ਜਿਹੜਾ ਲੀਵਰ ਦੇ ਮਾਮਲੇ 'ਚ ਜਿਹੜੀਆਂ ਹੁਣ ਤੱਕ ਪਹਿਲਾਂ, ਅੱਜ ਕੱਲ੍ਹ ਤਾਂ ਹੁਣ ਅਸੀਂ ਦੇਖ ਰਹੇ ਹਾਂ ਵੀ ਦੋ ਚੀਜ਼ਾਂ ਨਾਲ ਡਰਾਇਆ ਜਾਂਦਾ। ਇੱਕ ਤਾਂ ਅਲਕੋਹਲ ਲੈਣ ਵਾਲੇ ਲੋਕਾਂ ਨੂੰ ਕਿਹਾ ਜਾਂਦਾ ਵੀ ਤੇਰਾ ਲੀਵਰ ਖਰਾਬ ਹੋ ਜਾਊਗਾ। ਦੂਜਾ ਅੱਜ ਕੱਲ੍ਹ ਲੀਵਰ ਦੇ ਮਾਮਲੇ 'ਚ ਜਿਹੜੀ ਕਾਮਨ ਗੱਲ ਆ ਰਹੀ ਹੈ ਵੀ ਬਹੁਤ ਜ਼ਿਆਦਾ ਸਖਤ ਦਵਾਈਆਂ, ਚਾਹੇ ਐਂਟੀਬਾਇਓਟਿਕ ਚਾਹੇ ਸਟੀਰੋਇਡ ਲਏ ਜਾਂਦੇ ਆ, ਤੇ ਉਹਦੇ ਤੇ ਵੀ ਕਿਹਾ ਜਾਂਦਾ ਵੀ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੁਹਾਡਾ ਲੀਵਰ ਕਦੋਂ ਖਰਾਬ ਹੋ ਗਿਆ। ਕੀ ਸੱਚਾਈ ਹੈ ਇਹਦੇ 'ਚ?
ਹਾਂਜੀ, ਦੇਖੋ, ਸਭ ਪਹਿਲਾਂ ਤਾਂ ਜਿਹੜਾ ਕਾਮਨਲੀ ਲੀਵਰ ਖਰਾਬ ਹੁੰਦਾ ਸੀ ਨਾ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ, ਤਾਂ ਅਲਕੋਹਲ ਨਾਲ ਹੀ ਹੁੰਦਾ ਸੀ।
ਉਦੋਂ ਮੈਡੀਕੇਸ਼ਨ ਵੀ ਇੰਨੀ ਜ਼ਿਆਦਾ ਨਹੀਂ ਦਿੱਤੀ ਜਾਂਦੀ ਸੀ। ਅਲਕੋਹਲ ਹੀ ਇੱਕ ਮੇਨ ਰੀਜ਼ਨ ਹੁੰਦਾ ਸੀ।
ਜੀ।
ਤੇ ਉਸ ਤੋਂ ਬਾਅਦ ਫਿਰ ਇਹ ਮੈਡੀਕੇਸ਼ਨ ਦਾ ਦੌਰ ਚੱਲ ਪਿਆ ਕਿ ਫਾਰਮਾਸਿਊਟੀਕਲ ਕੰਪਨੀ ਕੰਪਨੀਆਂ ਨੇ ਮਤਲਬ ਆਪਣਾ ਜਿਵੇਂ ਕੋਲੇਸਟ੍ਰੋਲ ਦੀ ਵੀ ਮੈਡੀਸਨ ਹੈ, ਐਂਟੀਬਾਇਓਟਿਕਸ ਤੇ ਬਹੁਤ ਜ਼ੋਰ ਦਿੱਤਾ ਡਾਕਟਰਸ ਨੇ, ਤਾਂ ਉਹਦੇ ਨਾਲ ਖਰਾਬ ਹੋਣ ਲੱਗ ਗਿਆ। ਬਟ ਅੱਜ ਦੀ ਡੇਟ ਵਿੱਚ ਇਹ ਦੋਨਾਂ ਚੀਜ਼ਾਂ ਨੂੰ ਛੱਡ ਕੇ ਥਰਡ ਜਿਹੜਾ ਲਾਈਫ ਸਟਾਈਲ ਡਿਸਆਰਡਰ ਹੈ, ਮਤਲਬ ਜਿਹੜਾ ਸਾਡਾ ਲਾਈਫ ਸਟਾਈਲ ਹੀ ਹੈ, ਉਹੀ ਲੀਵਰ ਫੈਟੀ ਕਰਦਾ ਹੈ।
ਹੂੰ
ਮਤਲਬ ਅੱਜ ਜਿਹੜੀ ਰੀਸੈਂਟ ਸਟੱਡੀ ਹੋਈ ਹੈ, ਉਹਦੇ ਸੱਤ ਵਿੱਚੋਂ ਇੱਕ ਬੱਚਾ ਦਸ ਸਾਲ ਤੋਂ ਘੱਟ ਉਮਰ ਦਾ ਫੈਟੀ ਲਿਵਰ ਦਾ ਸ਼ਿਕਾਰ ਹੈ। ਔਰ ਹਰ ਤੀਸਰੇ ਬੰਦੇ ਨੂੰ, ਮਤਲਬ ਹਰ ਥਰਡ ਪਰਸਨ ਨੂੰ ਗੱਲ ਕਰ ਲਓ, ਉਹਦਾ ਅਲਟਰਾਸਾਊਂਡ ਰਿਪੋਰਟ ਦੇਖ ਲਓ, fatty liver grade one, grade two ਆਉਣਾ ਹੀ ਆਉਣਾ ਜਦੋਂ ਅਲਟਰਾਸਾਊਂਡ ਕਰਾਉਣਾ।
ਹੂੰ
ਤਾਂ ਹੁੰਦਾ ਕੀ ਕਿ ਉਹਨੂੰ ਵੀ ਲੋਕ ਹੁਣ ਨਾਰਮਲ ਲੈਣ ਲੱਗ ਗਏ ਕਿ ਇਹ ਤਾਂ ਸਭ ਦਾ ਹੀ ਹੁੰਦਾ।
ਹੂੰ
ਮੇਰੇ ਕੋਲ ਪੇਸ਼ੈਂਟ ਆਉਂਦੇ, ਉਹਨਾਂ ਦਾ ਆਨਸਰ ਹੀ ਹੁੰਦਾ, ਇਹ ਤਾਂ ਸਭ ਦਾ ਹੀ ਹੈ। ਡਾਕਟਰ ਵੀ ਕਹਿਣ ਲੱਗੇ ਇੰਨਾ ਤਾਂ ਕਾਮਨ ਹੈ, ਬਟ ਉਹ ਗਾਈਡ ਨਹੀਂ ਕੀਤਾ ਜਾਂਦਾ।
ਹੂੰ ਹੂੰ
ਕਿਉਂ ਕਾਮਨ ਹੋ ਰਿਹਾ? ਕਿਉਂਕਿ ਸਾਡਾ ਲਾਈਫ ਸਟਾਈਲ ਸਹੀ ਨਹੀਂ ਹੈ, ਸਾਡਾ ਜਿਹੜਾ ਫੂਡ ਇਨਟੇਕ ਹੈ ਉਹ ਸਹੀ ਨਹੀਂ ਰਿਹਾ।
ਹੂੰ
ਸਾਡਾ ਜਿਹੜਾ ਟ੍ਰੈਡੀਸ਼ਨਲ ਫੂਡ ਹੈ, ਜਿਵੇਂ ਸਾਡੇ ਦਾਦੇ ਪੜਦਾਦੇ ਖਾਂਦੇ ਸੀ, ਉਹ ਖਾਣਾ ਅਸੀਂ ਨਹੀਂ ਖਾ ਰਹੇ ਅੱਜ ਕੱਲ੍ਹ। ਤੇ ਬਾਹਰ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਫਾਸਟ ਫੂਡ ਦਾ, ਕੋਲਡ ਡਰਿੰਕਸ ਦਾ ਐਕਸਪੋਜ਼ਰ ਬਹੁਤ ਜ਼ਿਆਦਾ।
ਹੂੰ
ਜਿਵੇਂ ਘਰ ਤੋਂ ਬਾਹਰ ਨਿਕਲੋ, ਹਰ ਚੀਜ਼ ਅਵੇਲੇਬਲ ਹੈ, ਇਵਨ ਫੋਨ ਤੇ ਡਿਲੀਵਰੀ ਹੁੰਦੀ ਹੈ। ਤਾਂ ਜਿਹੜੀਆਂ ਇਸ ਕਰਕੇ ਕੀ ਹੈ ਕਿ ਇਨਟੇਕ ਜ਼ਿਆਦਾ ਹੈ ਤੇ ਜਿਹੜੀ ਐਗਜ਼ਰਸ਼ਨ ਹੈ, ਮਤਲਬ ਬਾਡੀ ਦੀ ਜਿਹੜੀ ਉਹ ਉਹਦੀ ਕੰਜ਼ੰਪਸ਼ਨ ਹੈ ਉਹਦੀ ਫੂਡ ਦੀ, ਉਹ ਘੱਟ ਹੈ, ਕਿਉਂਕਿ ਸਿਟਿੰਗ ਜ਼ਿਆਦਾ ਹੈ। ਪਹਿਲਾਂ ਲੋਕੀ ਪੈਦਲ ਚੱਲਦੇ ਸੀ, ਸਾਈਕਲ ਤੇ ਜਾਂਦੇ ਸੀ, ਹੁਣ ਗੱਡੀਆਂ ਤੇ ਜਾਂਦੇ ਆ, ਸਕੂਟਰਾਂ ਤੇ ਜਾਂਦੇ ਆ, ਮਤਲਬ ਮੂਵਮੈਂਟ ਹੀ ਨਹੀਂ ਹੈਗੀ।
ਹੂੰ ਹੂੰ
ਤੇ ਆਊਟਡੋਰ ਗੇਮਸ ਪਹਿਲਾਂ ਜ਼ਿਆਦਾ ਸੀ ਤੇ ਹੁਣ ਇਨਡੋਰ ਹੈ, ਮੋਬਾਈਲ ਦੇ ਉੱਤੇ ਹੈ, ਵਾਈਫਾਈ ਕਨੈਕਸ਼ਨਸ ਹੈ, ਤਾਂ ਹਰ ਟਾਈਮ ਮੋਬਾਈਲ ਅਵੇਲੇਬਲ ਹੈ, ਉਹਦੇ ਉੱਤੇ YouTube, Instagram, ਉਹਦੇ ਜਿਵੇਂ ਹੁਣ ਘੰਟੋ ਘੰਟੀ ਅਸੀਂ ਬੈਠੇ ਰਹਿਣਾ, ਤਾਂ ਕੀ ਹੁੰਦਾ ਹੈ ਕਿ ਜਿਹੜੇ ਸਾਡੇ ਨਿਊਰੋਨਸ ਹੈ, ਸਾਡੇ ਨਰਵ ਸੈਲਸ ਹੈ ਬਾਡੀ ਦੇ, ਉਹ ਸਲੋ ਹੋ ਜਾਂਦੇ ਜਦੋਂ ਅਸੀਂ ਮਤਲਬ ਮੋਬਾਈਲ ਤੇ ਸਕਰੋਲ ਕਰਦੇ ਹਾਂ ਇੱਕ ਦੋ ਘੰਟੇ ਲਈ ਲਗਾਤਾਰ, ਤੇ ਸਾਡੀ ਮੂਵਮੈਂਟ ਬਹੁਤ ਘੱਟ ਜਾਂਦੀ।
ਹੂੰ ਜੀ।
ਤੇ ਉਹ ਵੀ ਕੀ ਹੁੰਦਾ ਕਿ ਸਾਡੇ ਜਿਹੜੇ ਲੀਵਰ ਹੈ ਜਾਂ ਹੋਰ ਆਰਗਨਸ ਬਾਡੀ ਦੇ, ਉਹ ਵੀ ਸਲਗਿਸ਼ ਹੋ ਜਾਂਦੇ ਆ, ਉਹ ਵੀ ਮਤਲਬ ਆਰਾਮ ਨਾਲ ਚੱਲਣ ਲੱਗ ਜਾਂਦੇ ਤੇ ਉਹ ਮੈਟਾਬੋਲਿਜ਼ਮ ਵੀਕ ਹੋ ਜਾਂਦਾ। ਫਿਰ ਕੀ ਹੁੰਦਾ ਕਿ ਲੀਵਰ ਦੇ ਉੱਤੇ ਫੈਟ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ।
ਹੂੰ ਜੀ।
ਤੇ ਇਹ ਮੇਨਲੀ ਤਾਂ ਲਾਈਫ ਸਟਾਈਲ ਡਿਸਆਰਡਰ ਹੈ ਅੱਜ ਦੀ ਡੇਟ ਦੇ ਵਿੱਚ। ਅਗਰ ਇਹ ਚੀਜ਼ਾਂ ਕੱਢ ਦਿੱਤੀਆਂ ਜਾਣ, ਕੋਲਡ ਡਰਿੰਕਸ ਹੋ ਗਏ, ਫਾਸਟ ਫੂਡ ਹੋ ਗਿਆ, ਐਕਟੀਵਿਟੀ ਐਕਸਰਸਾਈਜ਼ ਇਨਕਰੀਜ਼ ਕੀਤੀ ਜਾਏ, ਤਾਂ ਇਹ ਚੀਜ਼ਾਂ ਹੋਣ ਨਾ।
ਜੀ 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 ਸੋ ਬੜੀ ਸਿੰਪਲ ਜਿਹੀ ਗੱਲ ਆ ਗਈ ਜੀ ਵੀ ਕੱਲਾ ਅਲਕੋਹਲ ਤੇ ਦਵਾਈਆਂ ਤੋਂ ਬਾਅਦ ਸਾਡਾ ਜਿਹੜਾ ਖਾਣ ਪੀਣ ਦਾ ਤੇ ਆਪਦੀ ਜ਼ਿੰਦਗੀ ਨੂੰ ਅਸੀਂ ਇੱਕ ਜਿਹੜਾ ਕਿਸੇ ਆਰਡਰ 'ਚ ਨਹੀਂ ਰੱਖਿਆ, ਉਹ ਇੱਕ ਵੱਡਾ ਕਾਰਨ ਆ। ਸੋ ਦੇਖੋ, ਜਾਣੇ ਅਣਜਾਣ 'ਚ ਮੋਬਾਈਲ ਵੀ ਇਹਦੇ 'ਚ ਭੂਮਿਕਾ ਨਿਭਾ ਰਿਹਾ, ਜਿਹੜਾ ਅਸੀਂ ਬੈਠ ਕੇ ਐਕਟੀਵਿਟੀਆਂ ਕਰ ਰਹੇ ਹਾਂ, ਉਹ ਵੀ ਭੂਮਿਕਾ ਨਿਭਾ ਰਿਹਾ।
ਬਹੁਤ ਜ਼ਿਆਦਾ, ਸਭ ਤੋਂ ਜ਼ਿਆਦਾ ਮੋਬਾਈਲ ਹੈ। ਇੱਕ ਤਾਂ ਦੇਖੋ ਰੇਜ਼ ਡੈਮੇਜ ਕਰਦੀ ਹੈ ਤੁਹਾਡੇ ਆਰਗਨਸ ਨੂੰ, ਕਿਤੇ ਨਾ ਕਿਤੇ ਉਹ ਸਾਨੂੰ ਵਿਜ਼ੀਬਲ ਨਹੀਂ ਹੈ, ਬਟ ਉਹ ਸਾਡੇ ਆਰਗਨਸ ਨੂੰ ਇਫੈਕਟ ਕਰਦੀਆਂ।
ਹੂੰ
ਦੂਜਾ ਕਿ ਜਦੋਂ ਅਸੀਂ ਮੋਬਾਈਲ ਦੇਖਦੇ ਹਾਂ ਨਾ, ਸਾਡੀ ਐਕਟੀਵਿਟੀ ਬਿਲਕੁਲ ਨਹੀਂ ਹੁੰਦੀ, ਆਪਾਂ ਇੱਕ ਪੋਸਚਰ 'ਚ ਹੀ ਬੈਠੇ ਰਹਿੰਦੇ ਘੰਟੋ ਘੰਟੀ।
ਹੂੰ ਹੂੰ ਜੀ।
ਅੱਜ ਕੱਲ੍ਹ ਲੇਡੀਜ਼ ਦਾ ਸਭ ਤੋਂ ਜ਼ਿਆਦਾ ਹੋ ਰਿਹਾ, ਲੇਡੀਜ਼ ਤੇ ਬੱਚੇ, ਉਹਨਾਂ ਦੀ ਇੰਨਾ ਜ਼ਿਆਦਾ ਐਡਿਕਸ਼ਨ ਹੈ ਮੋਬਾਈਲ ਦੀ, ਚਾਰ ਚਾਰ ਘੰਟੇ ਉਹਨਾਂ ਨੇ YouTube ਦੇਖਣੀ ਹੈ, ਤਾਂ ਉਹਦੇ ਤੇ ਫਿਰ ਉਹਨਾਂ ਦੇ ਸਾਰੇ ਮਤਲਬ ਜਿਹੜੇ ਨਿਊਰੋਨਸ ਹੈ ਉਹ ਇਫੈਕਟ ਹੁੰਦੇ।
ਹੂੰ ਹੂੰ
ਤਾਂ ਲੀਵਰ ਦੇ ਉੱਤੇ, ਲੀਵਰ ਦਾ ਕੰਮ ਹੁੰਦਾ ਦੇਖੋ ਫੈਟ ਨੂੰ ਬਣਾਉਣਾ।
ਹੂੰ
ਪਹਿਲਾਂ ਹੁੰਦਾ ਸੀ ਲਿਵਰ ਲਿਵਰ ਫੈਟ ਨੂੰ ਬਣਾਉਣ ਦਾ ਕੰਮ ਹੈ, ਨਾ ਕਿ ਫੈਟ ਨੂੰ ਸਟੋਰ ਕਰਨ ਦਾ।
ਜੀ ਜੀ
ਹੁਣ ਕੀ ਹੁੰਦਾ ਹੈ ਕਿ ਲੀਵਰ ਦੇ ਉੱਤੇ ਫੈਟ ਬਾਹਰੋਂ ਆ ਰਿਹਾ, ਜੋ ਅਸੀਂ ਖਾ ਰਹੇ ਹਾਂ, ਜਿੰਨਾ ਤਾਂ ਸਾਨੂੰ ਯੂਜ਼ ਹੋਣਾ ਉਹ ਤਾਂ ਗਲੂਕੋਜ਼ ਕਨਵਰਟ ਹੋਏਗਾ, ਬਾਕੀ ਸਾਰਾ ਉਹ ਫੈਟ 'ਚ ਕਨਵਰਟ ਹੋ ਕੇ ਲੀਵਰ ਦੇ ਉੱਤੇ ਚਿਪਕ ਜਾਂਦਾ ਹੈ ਤੇ ਲੀਵਰ ਦਾ ਫੰਕਸ਼ਨਿੰਗ ਘੱਟ ਜਾਂਦੀ ਹੈ।
ਹੂੰ ਹੂੰ
ਫਿਰ ਲੀਵਰ ਦੀ ਜਿਹੜੀ ਹੈ ਉਹਦੇ ਉੱਤੇ ਸਾਈਟੋਕਾਈਨਸ ਹੁੰਦੇ ਆ ਇੱਕ, ਮਤਲਬ ਜਦੋਂ ਇਹ ਆਪਾਂ ਫਾਸਟ ਫੂਡ ਲੈਂਦੇ ਆ, ਇਨਫਲੇਮੇਸ਼ਨ ਕ੍ਰੀਏਟ ਕਰਦੇ ਆ। ਉਹ ਕੀ ਕਰਦੇ ਫਿਰ ਸਾਡੇ ਜਿਹੜੇ ਹੈਲਦੀ ਲਿਵਰ ਸੈਲਸ ਆ ਉਹਨਾਂ ਨੂੰ ਡੈਮੇਜ ਕਰਦੇ ਆ, ਤਾਂ ਉਹ ਹੈਪੈਟੋਸਾਈਟ ਸਾਡੇ ਡੈਮੇਜ ਹੋ ਜਾਂਦੇ ਆ, ਫੈਟ ਉੱਪਰੋਂ ਦੀ ਹੋਰ ਜਮ੍ਹਾਂ ਹੋ ਜਾਂਦਾ ਤੇ ਫੰਕਸ਼ਨਿੰਗ ਬਹੁਤ ਜ਼ਿਆਦਾ ਘੱਟ ਜਾਂਦੀ ਹੈ।
ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਸੈਕੰਡ ਗਰੁੱਪ ਆ ਜਾਂਦਾ ਵੀ ਉਹਨਾਂ ਨੂੰ ਥਾਇਰਾਇਡ ਹੋ ਗਿਆ, ਉਹਨਾਂ ਨੂੰ ਫਿਰ ਡਾਇਬਟੀਜ਼ ਹੋ ਗਈ, ਕੋਲੇਸਟ੍ਰੋਲ ਵਧਣ ਲੱਗ ਗਿਆ, ਫਿਰ ਉਹਦੀ ਮੈਡੀਕੇਸ਼ਨ ਸ਼ੁਰੂ ਕਰ ਦਿੰਦੇ ਆ ਸਾਰੇ ਵੀ ਹੁਣ ਡਾਇਬਟੀਜ਼ ਦੀ ਲੈ ਲਓ, ਉਹਦੀ ਲੈ ਲਓ, ਹਾਰਟ ਦੀ ਲੈ ਲਓ ਮੈਡੀਸਨ, ਕੋਲੇਸਟ੍ਰੋਲ ਦੀ ਲੈ ਲਓ।
ਹੂੰ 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 ਹੂੰ
ਉਹ ਵੀ ਲੀਵਰ ਨੇ ਹੀ ਉਹਨੂੰ ਡਾਈਜੈਸਟ ਕਰਨਾ ਹੁੰਦਾ, ਡੀਟੌਕਸੀਫਿਕੇਸ਼ਨ ਕਰਨੀ ਹੁੰਦੀ ਹੈ, ਤਾਂ ਫਿਰ ਉਹ ਡਬਲ ਕੰਮ ਹੋ ਜਾਂਦਾ, ਲੀਵਰ ਹੋਰ ਪ੍ਰੈਸ਼ਰ ਨੀਚੇ ਆਉਂਦਾ ਇਹ ਹੈ।
ਹੂੰ ਜੀ ਜੀ ਸੋ ਇੱਕ ਜਿਹੜੀ ਅੱਗੇ ਵਧਣ ਤੋਂ ਪਹਿਲਾਂ ਨਾ ਵੀ ਇਹਦਾ ਇਲਾਜ ਦੀ ਵੀ ਗੱਲਾਂ ਕਰਨੀਆਂ ਆਪਾਂ ਜ਼ਰੂਰ ਤੁਹਾਡੇ ਨਾਲ, ਤੇ ਪਰ ਇਸ ਤੋਂ ਪਹਿਲਾਂ ਮੇਰੇ ਇੱਕ ਹੋਰ ਜਿਹੜੀ ਗੱਲ ਆ ਰਹੀ ਹੈ, ਜਿਹੜਾ ਦਸ ਸਾਲਾਂ ਵਾਲੀ ਬੜੀ ਚਿੰਤਾ ਵਾਲੀ ਗੱਲ ਆ। ਤੁਸੀਂ ਦੱਸਿਆ ਵੀ ਇਹ ਦਸ ਸਾਲਾਂ ਦੇ ਬੱਚਿਆਂ ਨੂੰ ਹੋ ਰਿਹਾ ਤੇ ਬੀਬੀਆਂ ਨੂੰ ਹੋ ਰਿਹਾ, ਜਿਹੜੀਆਂ ਤਾਂ ਅੱਗੇ ਤਾਂ ਅਲਕੋਹਲ ਤਾਂ ਇੱਕ ਬਹਾਨਾ ਹੁੰਦਾ ਸੀ ਪਰਿਵਾਰਾਂ 'ਚ, ਇਹ ਸੁਣਨਾ ਸੁਣਿਆ ਜਾਂਦਾ ਸੀ ਮਿਹਦਾ ਖਰਾਬ ਕਰ ਲੇਗਾ ਵੀ ਅੱਗ ਪੀ ਪੀ ਕੇ, ਫਿਰ ਔਰਤਾਂ ਤਾਂ ਅੱਗ ਵੀ ਨਹੀਂ ਪੀਂਦੀਆਂ ਤੇ ਉਹਨਾਂ ਨੂੰ ਵੀ ਇਹ ਭੁਗਤਣਾ ਪੈ ਰਿਹਾ, ਠੀਕ ਆ। ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜਾ ਇਹਦਾ ਪਾਣੀ ਵੀ, ਜਿਹੜਾ ਅੱਜ ਕੱਲ੍ਹ ਪਾਣੀ ਖਰਾਬ ਹੋ ਗਿਆ ਸਾਡਾ, ਨਿਚਲਾ ਪਾਣੀ ਜਾਂ ਹੋਰ, ਇਹ ਵੀ ਅਸਰ ਪਾਉਂਦਾ?
ਹਾਂਜੀ, ਇਹ ਵੀ ਪਾਉਂਦਾ। ਦੇਖੋ ਉਹਦੇ ਚ ਟੌਕਸਿਨਸ ਬਹੁਤ ਜ਼ਿਆਦਾ ਹੈ, ਹਨਾ।
ਹੂੰ ਹੂੰ
ਟੌਕਸਿਨਸ ਕੀ ਹੁੰਦੇ? ਫਿਰ ਟੌਕਸਿਨਸ ਬਾਡੀ 'ਚ ਜਾਣਗੇ, ਉਹਨੇ ਲੀਵਰ ਨੇ ਡੀਟੌਕਸੀਫਾਈ ਕਰਨਾ। ਉਹ ਟੌਕਸਿਕ, ਜਦੋਂ ਆਪਾਂ ਟੌਕਸਿਨ ਪਾਈ ਜਾਵਾਂਗੇ ਪਾਈ ਜਾਵਾਂਗੇ ਕਿਸੇ ਜਗ੍ਹਾ ਦੇ ਉੱਤੇ, ਦੇਖੋ ਉਹ ਫਿਰ ਡੈਮੇਜ ਤਾਂ ਹੋਣਗੇ ਸੈਲਸ।
ਹੂੰ
ਉਹ ਵੀ ਇੱਕ ਕਾਰਨ ਹੈਗਾ ਬਹੁਤ ਵੱਡਾ, ਜਿਹੜਾ ਸਾਡਾ ਪਾਣੀ ਠੀਕ ਨਹੀਂ ਹੈ, ਖਾਣੇ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਮਿਲਾਵਟ ਬਹੁਤ ਜ਼ਿਆਦਾ ਹੈ, ਸਪਰੇਅ ਬਹੁਤ ਜ਼ਿਆਦਾ ਹੁੰਦੇ ਆ, ਉਹ ਵੀ ਲੀਵਰ ਤੇ ਲੋਡ ਪਾਉਂਦੇ ਆ।
ਹੂੰ
ਪਰ ਇਹਨਾਂ ਸਭ ਗੱਲਾਂ ਨੂੰ ਛੱਡ ਕੇ ਜੈਨੇਟਿਕ ਹੈ, ਜੈਨੇਟਿਕ ਤਾਂ ਹਰ ਡਿਜ਼ੀਜ਼ ਹੁੰਦੀ ਹੈ।
ਇਹ ਜੈਨੇਟਿਕ ਵੀ ਹੋ ਸਕਦਾ ਡਾਕਟਰ ਸਾਹਿਬ? ਮਾਫ ਚਾਹਣਾ।
ਜਿਵੇਂ ਸਾਡੇ ਪੂਰਵਜਾਂ ਨੂੰ ਜਿਹੜੀ ਬਿਮਾਰੀ ਹੈ ਸਾਡੇ ਜੀਨਸ ਦੇ ਵਿੱਚ ਆਉਣੀ ਆਉਣੀ ਹੈ। ਤੇ ਜੇ ਹੁਣ ਤੁਸੀਂ ਕਹਿੰਦੇ ਮੋਟੇ ਬੰਦੇ ਨੂੰ ਫੈਟੀ ਲਿਵਰ ਹੁੰਦਾ, ਪਤਲਿਆਂ ਨੂੰ ਵੀ ਹੁੰਦਾ, ਕਿਉਂਕਿ ਉਹਦੇ ਜੈਨੇਟਿਕ ਟੈਂਡੈਂਸੀ ਹੁੰਦੀ ਹੈ।
ਹੂੰ ਹੂੰ
ਪਤਲੇ ਨੂੰ ਵੀ ਹੁੰਦਾ, ਮੋਟੇ ਨੂੰ ਤਾਂ ਚਲੋ ਹੋਣਾ ਹੀ ਹੈ ਕਿ ਜਦੋਂ ਫੈਟ ਅਕਮੂਲੇਟ ਹੋ ਗਿਆ ਵੇਸਟ ਦੇ ਆਲੇ ਦੁਆਲੇ, ਫਿਰ ਉਹ ਤਾਂ ਇਨਫਲੇਮੇਸ਼ਨ ਲੈ ਕੇ ਹੀ ਆਏਗਾ।
ਹੂੰ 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 ਹੂੰ
ਬਟ ਇਹ ਕਿ ਜਿਹੜਾ ਥਿਨ ਹੈ ਉਹਦੇ ਵੀ ਮਤਲਬ ਹੁੰਦਾ ਹੈ ਫੈਟੀ ਲਿਵਰ, ਕਿਉਂਕਿ ਉਹ ਜੀਨਸ ਦੀ ਟੈਂਡੈਂਸੀ ਹੁੰਦੀ ਹੈ।
ਹੂੰ
ਪਰ ਉਹਨਾਂ ਲੋਕਾਂ ਨੂੰ ਇਹ ਕਿ ਜ਼ਿਆਦਾ ਕੇਅਰਫੁਲ ਹੋਣਾ ਪੈਂਦਾ, ਹਰ ਚੀਜ਼ ਪ੍ਰੀਵੈਂਟ ਹੋ ਸਕਦੀ ਹੈ।
ਹੂੰ ਸੋ ਡਾਕਟਰ ਸਾਹਿਬ, ਇੱਕ ਜਿਹੜੇ ਆਪਾਂ ਇਹਦੇ ਤੇ ਹੋਮਿਓਪੈਥੀ ਦੇ ਵਿੱਚ ਜਿਹੜਾ ਇਹਦਾ ਜ਼ਿਕਰ, ਉਹਦਾ ਕੀ ਇਲਾਜ ਆ? ਕਿਉਂਕਿ ਜੋ ਐਲੋਪੈਥੀ ਤਾਂ ਜਿਹੜੀ ਚੀਜ਼ ਦੇ ਹੀ ਰਹੀ ਹੈ ਬਿਮਾਰੀ, ਖੁਦ ਹੀ ਜੜ ਆ ਬਿਮਾਰੀ ਦੇਣ ਦੀ, ਉਹਦੇ ਤੇ ਤਾਂ ਆਪਾਂ ਕੀ ਵਿਸ਼ਵਾਸ ਕਰਨਾ ਵੀ ਉਹ ਠੀਕ ਕਰ ਦੂਗੀ ਲਿਵਰ ਨੂੰ। ਪਰ ਮੈਨੂੰ ਇਹ ਦੋ ਚੀਜ਼ਾਂ ਦੱਸਿਓ, ਇੱਕ ਤਾਂ ਇਹ ਲਿਵਰ ਟਰਾਂਸਪਲਾਂਟ ਵੀ ਹੋ ਜਾਂਦਾ, ਇਹ ਆਪਣੇ ਸੈਲਫ ਰਿਪੇਅਰ ਦੀ ਵੀ ਗੱਲ ਕਹਿੰਦੇ ਆ ਵੀ ਇਹ ਸੈਲਫ ਰਿਪੇਅਰ ਵੀ ਕਰਦਾ ਆਪਦੇ ਆਪ ਨੂੰ ਜੇ ਕਿਤੇ ਹੋਵੇ, ਛੇਤੀ ਕਰਦਾ ਦੂਜੇ ਅੰਗਾਂ ਨਾਲੋਂ, ਇਹ ਕੀ ਸੱਚਾਈ ਹੈ?
ਹਾਂਜੀ, ਇਹ ਬਿਲਕੁਲ ਸੱਚ ਹੈ। ਲੀਵਰ ਅਗਰ ਤੁਹਾਡਾ ਖਰਾਬ ਹੋਣ ਲੱਗ ਗਿਆ ਹੈ, ਜੇ ਤੁਸੀਂ ਆਪਣੀ ਪਹਿਲਾਂ ਤਾਂ ਫਸਟ ਸਟੇਜ ਤਾਂ ਫੈਟੀ ਲਿਵਰ ਹੁੰਦਾ ਹੈ, ਉਸ ਤੋਂ ਬਾਅਦ ਦੀ ਸਟੇਜ ਹੁੰਦੀ ਹੈ ਕਿ ਡੈਮੇਜ ਹੋ ਗਏ ਸੈੱਲਸ ਤੁਹਾਡੇ, ਸ਼ਰਿੰਕ ਕਰ ਗਏ, ਡੈਡ ਹੋ ਗਏ, ਤਾਂ ਸਿਰੋਸਿਸ ਹੋ ਜਾਂਦਾ ਹੈ ਕਿ ਲੀਵਰ ਸੁੰਗੜ ਗਿਆ।
ਜੀ।
ਤਾਂ ਪਰ ਅਸੀਂ ਅਗਰ ਫਸਟ ਸਟੇਜ ਤੇ ਉਹਦੇ ਤੇ ਮਤਲਬ ਨਾ ਆਪਣੇ ਆਪ ਨੂੰ ਦੇਖੀਏ ਤਾਂ ਉਹਦੀ ਕੇਅਰ ਕਰੀਏ ਲੀਵਰ ਦੀ, ਆਪਣਾ ਖਾਣਾ ਪੀਣਾ ਸਹੀ ਕੀ- ਕਰੀਏ ਤੇ ਐਕਸਰਸਾਈਜ਼ ਪ੍ਰੋਪਰ ਕਰੀਏ ਤੇ ਆਪਣੀ ਡਾਈਟ ਵੱਲ ਦੇਖੀਏ ਆਪਾਂ ਕੀ ਅੰਦਰ ਪਾ ਰਹੇ ਹਾਂ, ਤਾਂ ਉਹ ਪ੍ਰੀਵੈਂਟ ਹੈ, ਕਿਉਂਕਿ ਲੀਵਰ 'ਚ ਇਹ ਬਹੁਤ ਵੱਡੀ ਪ੍ਰਾਪਰਟੀ ਕਿ ਰੀਜਨਰੇਟ ਕਰ ਲੈਂਦਾ। ਜਿਵੇਂ ਹੁਣ ਜਦੋਂ ਟ੍ਰਾਂਸਪਲਾਂਟ ਵੀ ਕਰਦੇ ਆ ਨਾ, ਤਾਂ ਉਹਦੇ 'ਚ ਕੁਝ ਕਿਸੇ ਦੂਸਰੇ ਬੰਦੇ ਦਾ ਥੋੜਾ ਜਿਹਾ ਲੀਵਰ ਦਾ ਪਾਰਟ ਪਾ ਦਿੰਦੇ ਆ, ਉਹ ਪੂਰਾ ਲੀਵਰ ਨਹੀਂ ਪਾਇਆ ਜਾਂਦਾ, ਥੋੜਾ ਜਿਹਾ ਉਹ ਆਪਣੇ ਆਪ ਹੀ ਫਿਰ ਕੁਝ ਇੱਕ ਦੋ ਸਾਲ ਦੇ ਅੰਦਰ ਅੰਦਰ ਪੂਰਾ ਲੀਵਰ ਬਣ ਜਾਂਦਾ ਹੈ।
ਓਕੇ। ਹੂੰ ਹੂੰ
ਉਹ ਬਣਾਉਂਦਾ ਹੈ ਅੰਦਰ ਜਾ ਕੇ।
ਹੂੰ ਹੂੰ
ਲੀਵਰ ਦੀ ਟੈਂਡੈਂਸੀ ਹੈ ਕਿ ਲੀਵਰ ਸੈਲਸ ਰੀਜਨਰੇਟ ਹੋ ਜਾਂਦੇ ਆ, ਤੇ ਇਸ ਲਈ ਇਹਦੇ 'ਚ ਘਬਰਾਉਣ ਵਾਲੀ ਐਡੀ ਕੋਈ ਗੱਲ ਨਹੀਂ ਹੁੰਦੀ।
ਹੂੰ ਹੂੰ
ਬਟ ਜੇ ਅਸੀਂ ਕੇਅਰ ਨਹੀਂ ਕਰਾਂਗੇ, ਪੇਸ਼ੈਂਟ ਕੀ ਕਰਦੇ ਅੱਜ ਕੱਲ ਬੜਾ ਐਕਸਪੋਜ਼ਰ ਬਹੁਤ ਜ਼ਿਆਦਾ ਹੈ ਨਾ, ਜਿਵੇਂ YouTube ਤੇ ਬਹੁਤ ਕੁਝ ਮਿਲਦਾ ਕਿ ਇਹ ਐਕਸਟ੍ਰੈਕਟ ਲੈ ਲਓ, ਬੀਟਰੂਟ ਜੂਸ ਪੀ ਲਓ, A B C juice ਪੀ ਲਓ, ਅਹ ਨਿੰਬੂ ਪਾਣੀ ਪੀ ਲਓ, ਕੌਫੀ ਪੀ ਲਓ, ਉਹਦੇ ਨਾਲ ਲੀਵਰ ਠੀਕ ਹੋ ਜਾਏਗਾ।
ਹੂੰ ਹੂੰ ਹੂੰ
ਇਹ ਜਿਹੜੀਆਂ ਚੀਜ਼ਾਂ ਹੈ, ਇਹ ਪ੍ਰੋਪਰ ਜਦੋਂ ਤੁਹਾਨੂੰ ਨੌਲੇਜ ਨਹੀਂ ਹੈ ਤੇ ਨਹੀਂ ਕਰਨੀਆਂ ਚਾਹੀਦੀਆਂ। ਜਿਵੇਂ ਹੁਣ ਆਪਾਂ ਕੌਫੀ ਨੂੰ ਲੈ ਲਈਏ, ਉਹਦੇ ਵਿੱਚ ਕਲੋਰੋਜੈਨਿਕ ਐਸਿਡ ਹੁੰਦਾ ਹੈ। ਉਹ ਕਲੋਰੋਜੈਨਿਕ ਐਸਿਡ ਇੱਕ ਦੋ ਪਰਸੈਂਟ ਤੁਹਾਡੇ ਲੀਵਰ ਸੈਲਸ ਨੂੰ ਮਤਲਬ ਕਲੀਨਿੰਗ ਕਰਦਾ ਲੀਵਰ ਦੀ, ਇੱਕ ਦੋ ਪਰਸੈਂਟ।
ਹੂੰ ਹੂੰ
ਉਹ ਇੱਕ ਦੋ ਪਰਸੈਂਟ ਹੈਲਪ ਕਰੇਗਾ, ਤੁਹਾਡੇ ਲੀਵਰ ਨੂੰ ਨਵਾਂ ਨਹੀਂ ਬਣਾਏਗਾ।
ਜੀ ਜੀ।
ਓਵਰਆਲ ਤੁਹਾਡਾ ਲਾਈਫ ਸਟਾਈਲ ਪ੍ਰੋਪਰ ਸਭ ਕੁਝ ਹੀ ਚੇਂਜ ਕਰਨਾ ਪਏਗਾ।
ਹੂੰ
ਜੇ ਆਪਾਂ ਸੋਚਦੇ ਹਾਂ ਵੀ ਵੀਕਐਂਡ ਤੇ ਖਾ ਲਈਏ ਬਾਹਰ ਦਾ ਜਾਂ ਪੰਦਰਾਂ ਦਿਨ ਬਾਅਦ ਕਿਤੇ ਖਾ ਲਿਆ, ਫਿਰ ਦੇਖੋ ਜੇ ਆਪਾਂ ਹੁਣ ਕਿਸੇ ਅਹ, ਜੇ ਬਾਲਟੀ ਵਿੱਚ ਕਚਰਾ ਪਾ ਲਿਆ, ਥੋੜਾ ਜਿਹਾ ਕੱਢਤਾ, ਥੋੜੇ ਦਿਨ ਲਈ ਸਫਾਈ ਕਰ ਲਈ, ਫਿਰ ਪਾਤਾ, ਫਿਰ ਤਾਂ ਉੱਥੇ ਹੀ ਰਹਿ ਜਾਣਾ। ਇਹਦੇ ਲਈ ਮਤਲਬ ਪ੍ਰੋਪਰ ਪਰਹੇਜ, ਲਾਈਫ ਸਟਾਈਲ ਤੁਹਾਡਾ, ਵਾਕ, ਐਕਸਰਸਾਈਜ਼ ਤੇ ਬਾਕੀ ਜਿਹੜੇ ਟੋਟਕੇ ਹੈ, ਮੈਂ ਕਦੇ ਵੀ ਐਡਵਾਈਜ਼ ਨਹੀਂ ਕਰਦੀ ਕਿ ਉਹ ਟੋਟਕੇ ਨਹੀਂ ਕਰਨੇ।
ਹੂੰ ਹੂੰ, ਹਾਂਜੀ।
ਹਾਂਜੀ, ਉਹਦੇ ਮਤਲਬ ਜਿਵੇਂ ਹੁਣ ਬੀਟਰੂਟ ਹੈ, ਬੀਟਰੂਟ 'ਚ ਬੀਟਾ ਕੈਰੋਟੀਨ ਇੱਕ ਪਿਗਮੈਂਟ ਹੁੰਦੀ ਹੈ।
ਹਾਂ ਹੂੰ
ਹੁਣ ਬੀਟਰੂਟ ਜੂਸ ਜੇ ਤੁਸੀਂ ਰੋਜ਼ ਪੀਓਗੇ ਤਾਂ ਉਹ ਬੀਟਾ ਕੈਰੋਟੀਨ ਕੀ ਕਰੇਗੀ?
ਹੂੰ ਹੂੰ
ਉਹ ਟੌਕਸਿਸਿਟੀ ਕਰੇਗੀ, ਲੀਵਰ ਨੂੰ ਡੈਮੇਜ ਕਰੇਗੀ, ਨਾ ਕਿ ਹੀਲ ਕਰੇਗੀ।
ਹੂੰ
ਤਾਂ ਇਹ ਚੀਜ਼ਾਂ ਉਹ ਬ੍ਰੇਨ ਨੂੰ ਹੈਲਪ ਕਰਦੀ ਹੈ ਥੋੜਾ ਬਹੁਤ ਬੀਟਰੂਟ, ਜਿਵੇਂ ਕਿ ਗਲੂਟਾਥਾਇਨ ਬਣਾਉਂਦੀ ਹੈ, ਬ੍ਰੇਨ ਦੇ ਵਿੱਚ ਬਲੱਡ ਸਰਕੂਲੇਸ਼ਨ ਅੱਛੀ ਹੋ ਜਾਂਦੀ, ਬਟ ਲੀਵਰ ਨੂੰ ਅਗਰ ਐਕਸੈਸ ਵਿੱਚ ਲਵਾਂਗੇ ਤਾਂ ਡੈਮੇਜ ਕਰੇਗੀ।
ਹੂੰ
ਤਾਂ ਇਹ ਚੀਜ਼ਾਂ ਦੀ ਨੌਲੇਜ ਹੋਣੀ ਚਾਹੀਦੀ ਹੈ, ਤਾਂ ਇਹ ਟੋਟਕੇ ਨਹੀਂ ਕਰਨੇ ਚਾਹੀਦੇ ਮਤਲਬ ਬਿਨਾਂ ਕਿਸੇ ਅੱਛੇ ਡਾਕਟਰ ਦੀ ਗਾਈਡੈਂਸ ਤੋਂ ਬਿਨਾਂ।
ਹੂੰ ਜੀ ਜੀ ਬਿਲਕੁਲ ਜੀ। ਨੀਮ ਹਕੀਮ ਖਤਰਾ ਹੈ ਜਾਨ ਦੀ ਗੱਲ ਅਸੀਂ ਬਚਪਨ ਤੋਂ ਸੁਣਦੇ ਆ ਰਹੇ ਹਾਂ, ਤੇ ਅਸੀਂ ਅੱਜ ਸਾਡੇ ਕੋਲੇ ਧੱਕੇ ਨਾਲ ਹੀ ਆ ਜਾਂਦੀਆਂ।
ਹਾਂਜੀ।
ਜੇ ਤੁਸੀਂ ਇੱਕ ਵੀਡੀਓ ਕੋਈ ਖੋਲ ਕੇ ਦੇਖ ਲਈ ਤਾਂ ਸੌ ਵੀਡੀਓ ਲਾਈਨ 'ਚ ਖੜੀਆਂ ਹੁੰਦੀਆਂ ਅੱਗੇ ਉਸੇ ਚੀਜ਼ ਦੀਆਂ।
ਹਾਂਜੀ।
ਤੇ ਆ ਜਿਵੇਂ ਤੁਸੀਂ ਬੀਟ ਰੂਟ ਦੀ ਗੱਲ ਕਰੀ, ਮੈਂ ਦੇਖ ਰਿਹਾ ਸੀ ਵੀ ਪਿਛਲੇ ਸਾਲ ਤੱਕ ਬੀਟ ਰੂਟ ਨੂੰ ਰੱਬ ਬਣਾ ਕੇ ਪੇਸ਼ ਕੀਤਾ ਜਾ ਰਿਹਾ ਸੀ ਵੀ ਬਸ ਬੀਟ ਰੂਟ ਜਿਹੜਾ ਪੀਂਦਾ ਉਹਦਾ ਕੋਈ ਉਹ ਹੀ ਨਹੀਂ ਹੈ।
ਹਾਂਜੀ। ਹਮ
ਤੇ ਆ ਪਿਛਲੇ ਮਹੀਨੇ ਕੁ ਤੋਂ ਹੁਣ ਬੀਟ ਰੂਟ ਦੇ ਅਗੇਂਸਟ ਵੀ ਵੀਡੀਓ ਆਉਣ ਲੱਗ ਗਈਆਂ, ਉਹ ਆਂਹਦੇ ਇਦੂੰ ਮਾੜੀ ਕੋਈ ਚੀਜ਼ ਹੀ ਹੈ ਨਹੀਂ।
ਹਾਂ ਹਾਂਜੀ। ਹਾਂ
ਸੋ ਮੇਰਾ ਤਾਂ ਇੰਨਾ ਕੁ ਮੰਨਣਾ ਵੀ ਜੇਕਰ ਕਿਸੇ ਵੀ ਚੀਜ਼ ਦੀ ਤੁਸੀਂ ਐਕਸੈਸ ਲੈਂਦੇ ਹੋ ਨਾ, ਉਹ ਤਾਂ ਹਰ ਚੀਜ਼ ਦੀ ਮਾੜੀ ਆ।
ਹਾਂਜੀ। ਹਾਂਜੀ, ਉਹ ਮਾੜੀ ਹੈ।
ਜੇ ਜੀ ਜੀ ਜੇ ਖੰਡ ਇੱਕ ਚਮਚਾ ਚਾਹ ਮਿੱਠੀ ਕਰ ਦਿੰਦਾ ਤੇ ਚਾਰ ਚਮਚੇ ਉਹਨੂੰ ਜ਼ਿਆਦਾ ਮਿੱਠੀ ਨਹੀਂ ਕਰਦੇ, ਕੌੜੀ ਕਰ ਦਿੰਦੇ ਆ।
ਹਾਂਜੀ।
ਇਹ ਗੱਲ ਸਾਨੂੰ ਧਿਆਨ ਧਿਆਨ 'ਚ ਰੱਖਣੀ ਪੈਣੀ ਆ।
ਕੌੜੀ ਕਰ ਹਾਂਜੀ।
ਹਾਂਜੀ ਹਾਂਜੀ। ਸੋ ਡਾਕਟਰ ਸਾਹਿਬ, ਆਪਾਂ ਜੇ ਹੁਣ ਗੱਲ ਹੂੰ ਹੂੰ ਕੀ ਕਹਿਣਾ ਚਾਹੁੰਦੇ?
ਜਿਵੇਂ ਸਾਡੇ ਤੜਕੇ ਹੁੰਦੇ ਹਾਂਜੀ ਹਾਂਜੀ।
ਜੀ ਜੀ ਜੀ।
ਜਿਵੇਂ ਤੁਸੀਂ ਆਪਾਂ ਸਪਾਈਸਿਸ ਹੈ ਨਾ, ਜਿਵੇਂ ਹੁਣ ਆਪਾਂ ਅਜਵੈਨ ਪਾਉਂਦੇ ਆ, ਪਰੌਂਠੇ ਬਣਾਉਂਦੇ ਆ ਅਜਵੈਨ ਪਾ ਲਈ, ਜਾਂ ਆਪਾਂ ਜੀਰੇ ਦਾ ਤੜਕਾ ਲਾਉਂਦੇ ਆ, ਕਾਲੀ ਮਿਰਚ ਪਾਉਂਦੇ ਆ, ਹਲਦੀ ਆਪਾਂ ਯੂਜ਼ ਕਰਦੇ ਕੁਕਿੰਗ ਦੇ ਵਿੱਚ, ਉਹ ਉਨੀ ਹੀ ਯੂਜ਼ ਕਰਨੀ ਹੁੰਦੀ ਹੈ, ਜਿਵੇਂ ਸਾਡੇ ਅ, ਪੂਰਵਜ ਕਰਦੇ ਸੀ, ਦਾਦੇ ਪੜਦਾਦੇ ਕਰਦੇ ਆ ਰਹੇ ਆ।
ਹੂੰ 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 ਹੂੰ
ਤੇ ਅੱਜ ਕੱਲ੍ਹ ਕੀ ਉਹਨੂੰ ਘੋਲ ਘੋਲ ਕੇ ਪੀਂਦੇ, ਕੋਈ ਦੁੱਧ 'ਚ ਘੋਲ ਕੇ ਪੀ ਰਿਹਾ, ਕੋਈ ਪਾਣੀ 'ਚ ਘੋਲ ਕੇ ਪੀ ਰਿਹਾ, ਕੋਈ ਉਹਦਾ ਐਕਸਟ੍ਰੈਕਟ ਹੀ ਖਾ ਰਿਹਾ, ਤਾਂ ਉਹ ਉਹ ਗਲਤ ਹੈ।
ਹੂੰ ਹੂੰ
ਮਤਲਬ ਜਿੰਨੀ ਜ਼ਰੂਰਤ ਹੈ ਉਨੀ ਆਪਾਂ ਲੈ ਰਹੇ ਹੁੰਦੇ ਆ, ਐਕਚੁਅਲੀ ਆਲਰੇਡੀ ਲੈ ਹੀ ਰਹੇ ਹੁੰਦੇ ਆ, ਉਹ ਹੀਲ ਕਰਦੀ ਸਾਨੂੰ।
ਹੂੰ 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 ਹੂੰ
ਬਟ ਐਕਸੈਸ ਵਿੱਚ ਤਾਂ ਦੇਖੋ ਹਰ ਚੀਜ਼, ਜਿਵੇਂ ਤੁਸੀਂ ਕਿਹਾ, ਮਾੜੀ ਹੀ ਹੈ। ਤਾਂ ਉਹ ਫਿਰ ਜ਼ਿਆਦਾ ਖਰਾਬ ਹੁੰਦੀ ਪ੍ਰੋਬਲਮ।
ਹਾਂ, ਮੈਂ ਤਾਂ ਅਕਸਰ ਹੁਣ ਅਕਸਰ ਰੋਜ਼ ਹੀ ਸੁਣਦਾ ਇਹਦੀਆਂ ਵੀਡੀਓ ਜਿਹਦੇ ਚ ਕਹਿਣਗੇ ਜਮੈਣ, ਸੌਂਫ, ਫਲਾਨੀਆਂ ਚੀਜ਼ਾਂ ਦਾ ਘੋਲ ਬਣਾ ਲਓ ਤੇ ਤੜਕੇ ਕਾੜਾ ਲੈ ਲਓ, ਤੜਕੇ ਕਾੜਾ ਲੈ ਲਓ।
ਹਾਂ, ਇਹ ਪੀ ਲਓ। ਹਾਂਜੀ।
ਪਰ ਹੁਣ ਆਪ ਨੂੰ ਵੀ ਤਾਂ ਲੱਗਦਾ ਵੀ ਜੇਕਰ ਇੱਕ ਗ੍ਰਾਮ ਕੈਪਸੂਲ ਦੀ ਦਵਾਈਆਂ ਜਿਹੜੀਆਂ ਬਣੀਆਂ ਹੁੰਦੀਆਂ ਉਹ ਕੁਝ ਕਰ ਸਕਦੀਆਂ, ਤਾਂ ਰੋਜ਼ ਪਾਈਆ ਸੌਂਫ ਪੀ ਲੈਣੀ ਤੇ ਉਹ ਕੋਈ ਕਿੱਥੋਂ ਕੁ ਤੱਕ ਤੁਹਾਨੂੰ ਸਹਾਈ ਹੋਊਗੀ?
ਹਾਂ ਹਾਂ, ਕਿੱਥੋਂ ਦਾ। ਹਾਂਜੀ।
ਜੀ ਜੀ।
ਹਮ,
ਸੋ ਡਾਕਟਰ ਸਾਹਿਬ, ਗੱਲਾਂ ਤਾਂ ਹੋਈਆਂ ਫੈਟੀ ਲੀਵਰ ਦੀਆਂ ਹੋਈਆਂ ਤੇ ਕਿਵੇਂ ਕਿਵੇਂ ਆਉਂਦੀ ਹੈ ਪ੍ਰੋਬਲਮ ਹੋ ਗਈ। ਹੁਣ ਇਸ ਹੋਮੋਪੈਥੀ ਹੈ ਜਿਹੜੀ, ਉਹ ਕਿੱਥੋਂ ਤੱਕ ਸਹਾਈ ਆ?
ਹਮ,
ਸਾਡੇ ਦਰਸ਼ਕ ਆ ਜਿਹੜੇ ਉਹ ਸਾਡੀਆਂ ਗੱਲਾਂ ਤੇ ਯਕੀਨ ਕਰਦੇ ਆ ਤੇ ਅਸੀਂ ਚਾਹੁੰਦੇ ਆ ਵੀ ਉਹਨਾਂ ਦਾ ਯਕੀਨ ਬਣਿਆ ਰਵੇ। ਆਪਾਂ ਓਨਾ ਕੁ ਵਾਅਦਾ ਕਰੀਏ ਹੋਮਿਓਪੈਥੀ ਦਾ, ਕਿਉਂਕਿ ਸਾਨੂੰ ਥੋੜਾ ਜਿਹਾ ਇਹ ਰਹਿੰਦਾ ਕਿ ਇਹ ਹੁੰਦਾ ਵੀ ਹੋਮਿਓਪੈਥੀ ਲੰਮਾ ਚੱਲਦੀ ਆ ਜਾਂ ਇਦਾਂ ਚੱਲਦੀ ਆ, ਪਰ ਫੇਰ ਵੀ ਤੁਸੀਂ ਕੀ ਰੇਟਿੰਗ ਦਿੰਦੇ ਹੋ ਵੀ ਦਸ ਚੋਂ ਕਿੰਨੇ ਪਰਸੈਂਟ ਸਹਾਈ ਹੈ ਜੀ ਇਹਦੇ ਲੀਵਰ ਦੇ ਰੋਗ ਲਈ?
ਹਾਂਜੀ। ਦੇਖੋ, ਦਸ ਚੋਂ ਦਸ ਪਰਸੈਂਟ ਹੀ ਸਹਾਈ ਹੈ ਜੇ ਪੇਸ਼ੈਂਟ ਕੋਆਪਰੇਟ ਕਰੇ, ਹਨਾ। ਮੇਰੇ ਕੋਲ ਪੇਸ਼ੈਂਟ ਆਉਂਦੇ ਆ, ਜੇ ਉਹ ਪਰਹੇਜ਼ ਨਾਲ ਨਹੀਂ ਚੱਲੇ।
ਹੂੰ
ਦੇਖੋ, ਇੱਕ ਤਾਂ ਚੀਜ਼ ਹੈ ਕਿ ਹੈਲਦੀ ਹੈ, ਇਸਨੂੰ ਹੈਲਦੀ ਰੱਖਣਾ ਹੈ। ਕਦੇ ਕਦੇ ਖਾ ਲਓ, ਹਨਾ, ਕਦੇ ਕਦੇ ਤੁਸੀਂ ਐਕਸਰਸਾਈਜ਼ ਨਹੀਂ ਕੀਤੀ ਚੱਲ ਜਾਏਗਾ, ਕਦੇ ਕਦੇ ਅਲਕੋਹਲ ਲੈ ਲਿਆ ਚੱਲ ਜਾਏਗਾ।
ਹੂੰ
ਬਟ ਜਦੋਂ ਤੁਹਾਡਾ ਡੈਮੇਜ ਹੋ ਚੁੱਕਿਆ ਹੈ ਆਲਰੇਡੀ, ਤੁਹਾਡਾ second grade, third grade liver fatty ਹੈ ਜਾਂ ਸਿਰੋਸਿਸ ਹੋ ਚੁੱਕੀ ਹੈ, ਤਾਂ ਵਿਦ ਪੂਰਾ ਪਰਹੇਜ਼ ਦੇ ਨਾਲ ਅਗਰ ਮੇਰੀ ਮੈਡੀਸਨ ਲਓਗੇ ਤਾਂ ਹੰਡਰਡ ਪਰਸੈਂਟ ਕਿਉਰੇਬਲ ਹੈ, ਕਿਉਂਕਿ ਮੇਰੇ ਪੇਸ਼ੈਂਟ ਬਿਲਕੁਲ ਠੀਕ ਹੁੰਦੇ ਆ, ਉਹਦੀ ਰਿਪੋਰਟਸ ਸਿਰੋਸਿਸ ਵਾਲਿਆਂ ਦੀ ਵੀ ਨਾਰਮਲ ਆਉਂਦੀਆਂ।
ਹੂੰ
ਤੇ ਇੱਕ ਲੇਡੀ ਸੀ, ਉਹਦਾ ਐਂਟੀਬਾਇਓਟਿਕ ਖਾ ਕੇ ਹੋਇਆ ਸੀ ਤੇ ਉਹਦੇ ਰਿਪੋਰਟਸ ਬਿਲਕੁਲ ਨਾਰਮਲ ਆ ਗਈਆਂ ਸੀ।
ਹੂੰ ਹੂੰ
ਤੇ ਬਹੁਤ ਲੋਕ ਅਲਕੋਹਲ ਲੈ ਕੇ ਆਉਂਦੇ, ਫਿਰ ਕੁਝ ਲੋਕ ਪਰਹੇਜ਼ ਨਹੀਂ ਕਰਦੇ, ਫਿਰ ਉਹ ਛੱਡ ਦਿੰਦੇ ਆ। ਜਿਵੇਂ ਸਾਡੀਆਂ ਚੈਲੀਡੋਨੀਅਮ ਹੈ, ਕਾਰਡਸ ਐਮ ਹੈ, ਨਕਸਵੋਮਿਕ ਹੈ, ਲਾਈਕੋਪੋਡੀਅਮ, ਇਹ ਬਹੁਤ ਅੱਛੀਆਂ ਦਵਾਈਆਂ ਹੈ।
ਹੂੰ
ਕੁਝ ਲੰਬਾ ਸਮਾਂ ਖਾਣੀਆਂ ਪੈਂਦੀਆਂ, ਦਸ ਮਹੀਨੇ, ਅੱਠ ਮਹੀਨੇ ਜਾਂ ਸਾਲ ਤੱਕ ਵੀ ਲੈਣੀ ਪੈਂਦੀ ਹੈ ਮੈਡੀਸਨ। ਬਟ ਅਗਰ ਮੇਰੇ ਅਕੋਰਡਿੰਗਲੀ ਡਾਈਟ ਲੈਣਗੇ, ਮੇਰੇ ਅਕੋਰਡਿੰਗਲੀ ਮੈਡੀਸਨ ਖਾਣਗੇ, ਤਾਂ ਉਹ ਠੀਕ ਹੋ ਜਾਣਗੇ। ਕਿਉਂਕਿ ਟੋਟਲ ਦੇਖੋ, ਅਹ ਮਤਲਬ ਕੰਸਿਸਟੈਂਸੀ ਹੋਣੀ ਚਾਹੀਦੀ ਹੈ ਕਿ ਵਾਕ ਪ੍ਰੋਪਰ ਕਰੋ, ਪਰਹੇਜ਼ ਪ੍ਰੋਪਰ ਕਰੋ।
ਹੂੰ
ਜੇ ਆਪਾਂ ਹੁਣ ਉਹੀ ਚਾਰ ਦਿਨ ਕਰ ਲਿਆ, ਫਿਰ ਪੰਜਵੇਂ ਦਿਨ ਅਸੀਂ ਉਹੀ ਲਾਈਫ ਸਟਾਈਲ ਅਪਣਾ ਲਿਆ ਜਾਂ ਫਿਰ ਮੈਡੀਸਨ ਪ੍ਰੋਪਰ ਨਹੀਂ ਲਈ, ਫਿਰ ਨਹੀਂ ਹੈ। ਮੈਡੀਸਨਸ ਇਫੈਕਟਿਵ ਹੈ।
ਸੋ ਮੈਂ ਸਮਝ ਸਕਦਾ ਤੁਸੀਂ ਬੜੇ ਦਾਅਵੇ ਨਾਲ ਦਸ ਚੋਂ ਦਸ ਕਹਿ ਰਹੇ ਹੋ, ਤਾਂ ਬਿਲਕੁਲ ਇਫੈਕਟਿਵ ਹੋਊਗੀ।
ਹਾਂਜੀ।
ਤੇ ਪਰ ਮੈਂ ਨਾਲ ਇਹ ਪੁੱਛਣਾ ਚਾਹਾਂਗਾ, ਜੇਬ ਤੇ ਕਿੰਨਾ ਕੁ ਭਾਰ ਪੈਂਦਾ ਇਸ ਦਵਾਈ ਦਾ?
ਹਮ। ਨਹੀਂ, ਮੇਰੀ ਮੈਡੀਸਨ ਤਾਂ ਕੋਈ, ਦੇਖੋ, ਮੈਂ ਪੇਟੈਂਟ ਨਹੀਂ ਦਿੰਦੀ। ਹੁਣ ਜਿਹਨੇ ਤਾਂ ਚਾਹੇ ਤੁਸੀਂ ਇੱਕ ਲੱਖ ਦਾ ਬਿੱਲ ਬਣਾ ਕੇ ਦੇ ਦਿਓ ਪੇਸ਼ੈਂਟ ਨੂੰ, ਉਹ ਤਾਂ ਮਜਬੂਰ ਹੁੰਦਾ, ਉਹ ਖੁਦ ਦੇ ਦੇ ਹੀ ਦੇਗਾ ਤੁਹਾਨੂੰ, ਹਨਾ, ਜਿਹਨੂੰ ਲੱਗਿਆ ਕਿ ਇੰਨੇ ਪੈਸੇ ਲੈ ਕੇ ਮੇਰੀ ਮੈਡੀਸਨ ਮੈਂ ਠੀਕ ਹੋ ਜਾਵਾਂਗਾ।
ਹੂੰ
ਬਟ ਮੇਰੀਆਂ ਮੈਡੀਸਨਸ ਮਹਿੰਗੀਆਂ ਕਿਉਂਕਿ ਮੈਂ ਦਿੰਦੀ ਹਾਂ ਡਾਇਨਮਿਕ ਫਾਰਮ 'ਚ, ਡਿਲੂਸ਼ਨ ਦੇ ਵਿੱਚ, ਤਾਂ ਉਹ ਮੈਨੂੰ ਵੀ ਬਹੁਤ ਮਹਿੰਗੀਆਂ ਨਹੀਂ ਪੈਂਦੀਆਂ ਤੇ ਪੇਸ਼ੈਂਟ ਨੂੰ ਵੀ ਨਹੀਂ ਪੈਂਦੀਆਂ।
ਹੂੰ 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 ਹੂੰ
ਤਾਂ ਮੇਰੀ ਮੈਡੀਸਨ ਦਾ ਕੋਈ ਖਾਸ ਖਰਚਾ ਨਹੀਂ ਹੁੰਦਾ, ਬਹੁਤ ਮਤਲਬ ਰੀਜ਼ਨੇਬਲ, ਅਫੋਰਡੇਬਲ ਹੈ, ਬਹੁਤ ਜ਼ਿਆਦਾ ਅਫੋਰਡੇਬਲ ਹੈ।
ਹੂੰ ਅਫੋਰਡੇਬਲ ਆ। ਹੂੰ ਹੂੰ ਸੋ ਡਾਕਟਰ ਸਾਹਿਬ, ਦੇਖੋ, ਲਿਵਰ ਦੇ ਮਾਮਲੇ 'ਚ ਜਿੰਨਾ ਕੁ ਮੈਨੂੰ ਮੈਂ ਪੁੱਛ ਸਕਦਾ ਸੀ ਜਾਂ ਗੱਲ ਕਰ ਸਕਦਾ ਸੀ, ਉਹ ਤਾਂ ਅੱਜ ਕੋਈ ਇਦਾਂ ਦੀ ਗੱਲ ਜਿਹੜੀ ਆਪਾਂ ਹੋਰ ਡਿਸਕਸ ਕਰ ਸਕੀਏ, ਇਹਨੂੰ ਹੋਰ ਜੇ ਚਾਹੋ ਤਾਂ ਆਪਾਂ ਵਾਧਾ ਕਰ ਸਕੀਏ ਇਹਦੇ ਵਿੱਚ ਲਿਵਰ ਦੇ ਮਾਮਲੇ 'ਚ, ਜਾਂ ਹੋਰ ਕੀ ਇਸ 'ਚ ਐਡ ਆਨ ਕਰਨਾ ਚਾਹੋਗੇ?
ਹਾਂਜੀ। ਦੇਖੋ, ਮੈਂ ਤਾਂ ਸਭ ਤੋਂ ਪਹਿਲਾਂ ਇਹ ਕਹੂੰਗੀ, ਪਹਿਲਾਂ ਤੁਸੀਂ ਆਪਣੀ ਲਾਈਫ 'ਚ ਇੱਕ ਡਿਸਿਪਲਿਨ ਲੈ ਕੇ ਆਓ, ਆਪਣੀ ਬਾਡੀ ਦੀ ਰਿਸਪੈਕਟ ਕਰੋ, ਹਨਾ।
ਹੂੰ
ਸਰੀਰ ਦੀ ਅਗਰ ਤੁਸੀਂ ਰਿਸਪੈਕਟ ਕਰਦੇ ਹੋ ਤਾਂ ਇਹ ਸਰੀਰ ਚੱਲੇਗਾ। ਆਪਾਂ ਕੁਝ ਵੀ ਪਾਈ ਜਾਂਦੇ ਹਾਂ, ਅੱਜ ਦੀ ਡੇਟ ਵਿੱਚ ਇਹ ਹੈ ਕਿ ਕੁਝ ਵੀ ਪਾ ਲੈਂਦੇ ਹਾਂ ਅਸੀਂ।
ਹੂੰ
ਔਰ ਇਹ ਕਿਉਂਕਿ ਫੰਕਸ਼ਨਸ ਆਉਂਦੇ ਰਹਿੰਦੇ ਆ, ਇੰਡੀਆ ਦੇ ਵਿੱਚ ਤਾਂ ਵੈਸੇ ਹੀ ਬਹੁਤ ਜ਼ਿਆਦਾ ਫੈਸਟੀਵਲਸ ਦਾ ਰਹਿੰਦਾ ਹੈ, ਬਟ ਉੱਥੇ ਹੁਣ ਟ੍ਰੈਡੀਸ਼ਨਲ ਚੀਜ਼ਾਂ ਨਹੀਂ ਰਹੀਆਂ ਵੀ ਉਹਨਾਂ ਵਿੱਚ ਵੀ ਟ੍ਰੈਡੀਸ਼ਨਲ ਚੀਜ਼ਾਂ ਨਹੀਂ ਹੁੰਦੀਆਂ, ਬਹੁਤ ਕੁਝ ਐਕਸਟਰਾ ਆ ਗਿਆ ਹੈ।
ਹੂੰ
ਜਿਵੇਂ ਹੁਣ ਪੀਜ਼ਾ, ਬਰਗਰ ਪਹਿਲਾਂ ਕਿੱਥੇ ਸੀਗੇ, ਵੀਹ ਸਾਲ ਪਹਿਲਾਂ ਨਹੀਂ ਸੀ ਇਹ ਚੀਜ਼ਾਂ, ਪਰ ਉਹ ਬਹੁਤ ਫਰੀਕੁਐਂਟਲੀ ਇਨਟੇਕ ਹੈ ਨਾ ਚੀਜ਼ਾਂ ਦਾ, ਤਾਂ ਉਹ ਸਾਰਾ ਤੁਹਾਡੇ ਲੀਵਰ ਤੇ ਹੀ ਡਿਪੋਜ਼ਿਟ ਹੋ ਰਿਹਾ ਹੈ, ਕੁਝ ਅੱਗੇ ਨਹੀਂ ਹੋ ਰਿਹਾ।
ਹੂੰ ਹੂੰ
ਹੁਣ ਦੇਖੋ, ਉਸ ਤੋਂ ਬਾਅਦ ਕੁੜੀਆਂ ਨੂੰ ਪੀਸੀਓਡੀ ਹੋ ਜਾਂਦੀ ਹੈ ਵੀਹ ਸਾਲ ਦੀ ਉਮਰ 'ਚ ਹੀ, ਹਾਰਟ ਪ੍ਰੋਬਲਮ ਹੋ ਜਾਂਦੀ, ਹਾਰਟ ਅਟੈਕ ਹੋ ਰਿਹਾ ਹੈ ਜਾਂ ਬ੍ਰੇਨ ਹੈਮਰੇਜ ਹੋ ਰਿਹਾ, ਕੁਝ ਵੀ ਐਵੇਂ ਦੀ ਅੱਗੇ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਲੀਵਰ ਕਰਕੇ ਹੀ ਆਉਂਦੀ।
ਹੂੰ
ਬੇਸ ਜਿਹੜਾ ਲੀਵਰ ਹੀ ਹੈ। ਅਗਰ ਤੁਹਾਡਾ ਲੀਵਰ ਹੈਲਦੀ ਹੈ ਤਾਂ ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ।
ਹੂੰ
ਤੁਹਾਡੇ ਜੀਨਸ ਦੇ ਵਿੱਚ ਡਾਇਬਟੀਜ਼ ਪਈ ਹੈ, ਹੁਣ ਮੇਰੇ ਜੀਨਸ ਦੇ ਵਿੱਚ ਡਾਇਬਟੀਜ਼ ਹੈ, ਦਾਦੇ ਦਾਦੀ, ਨਾਨਾ ਨਾਨੀ, ਤਾਂ ਉਹ ਮੈਨੂੰ ਕੋਈ ਟੈਨਸ਼ਨ ਨਹੀਂ, ਕੋਈ ਲਾਈਫ ਸਟਾਈਲ ਸਹੀ ਹੈ। ਅਗਰ ਤੁਹਾਡਾ ਲਾਈਫ ਸਟਾਈਲ ਡਿਸਿਪਲਨ ਚ ਹੈ, ਵਨ ਆਵਰ ਦੀ ਐਕਸਰਸਾਈਜ਼ ਹੈ, ਤੁਹਾਡਾ ਖਾਣਾ ਪੀਣਾ ਘਰ ਦਾ ਹੈ, ਫਰੈਸ਼ ਤੁਸੀਂ ਬਣਾਉਂਦੇ ਹੋ, ਫਰੈਸ਼ ਖਾਂਦੇ ਹੋ ਔਰ ਟ੍ਰੈਡੀਸ਼ਨਲ ਖਾਂਦੇ ਹੋ, ਜੋ ਤੁਹਾਡੇ ਏਰੀਏ ਵਿੱਚ ਉੱਗ ਰਿਹਾ ਉਹੀ ਖਾਓ।
ਹੂੰ ਹੂੰ ਹੂੰ
ਘੀਆ ਉੱਗ ਰਹੀ ਹੈ, ਘੀਆ ਖਾਓ, ਜਿਸ ਟਾਈਮ ਗਾਜਰ ਉੱਗ ਰਹੀ ਤਾਂ ਗਾਜਰ ਖਾਓ, ਦਾਲਾਂ ਖਾਓ ਤੇ ਫਾਸਟ ਫੂਡ ਦਾ ਇੰਟੇਕ ਨਾ ਰੱਖੋ ਤੇ ਮਿੱਠਾ ਕਦੀ ਕਦੀ ਖਾਓ, ਓਕੇਜਨਲੀ, ਜਿਵੇਂ ਆਪਾਂ ਫੈਸਟੀਵਲਸ ਤੇ ਖਾ ਲੈਂਦੇ ਹਾਂ।
ਹੂੰ
ਤੇ ਸਟ੍ਰੈਸ, ਅਗਰ ਲਾਸਟ ਮੇਰਾ ਜਿਹੜਾ ਹੋ ਜਾਂਦਾ ਕਿ ਮੈਂ ਸਟ੍ਰੈਸ ਵੀ ਕਾਊਂਟ ਕਰਦੀ ਹਾਂ।
ਜੀ।
ਸਟ੍ਰੈਸ ਵੀ ਸਾਡੀ ਇਮੋਸ਼ਨਸ ਜਿਹੜੀਆਂ ਅਨਰਿਜ਼ੋਲਵਡ ਰਹਿ ਜਾਂਦੀ, ਜਿਵੇਂ ਗੁੱਸਾ ਹੈ, ਗੁੱਸਾ ਸਾਡੇ ਲੀਵਰ ਨੂੰ ਡੈਮੇਜ ਕਰਦਾ ਹੈ।
ਹੂੰ
ਅਗਰ ਕੋਈ ਬੰਦਾ ਬਹੁਤ ਜ਼ਿਆਦਾ ਗੁੱਸਾ ਕਰਦਾ ਹੈ ਬਾਰ-ਬਾਰ, ਉਹਦੇ ਨਾਲ ਵੀ ਦੇਖੋ ਕੋਰਟੀਸੋਲ ਜਿਹੜਾ ਸਾਡਾ ਹਾਰਮੋਨ ਹੈ ਉਹ ਹਾਈ ਹੋ ਜਾਂਦਾ ਹੈ।
ਹੂੰ
ਜਦੋਂ ਕੋਰਟੀਸੋਲ ਹਾਈ ਹੁੰਦਾ ਤਾਂ ਸਾਡੀ ਬਾਡੀ ਫੈਟ ਅਕਮੂਲੇਟ ਕਰਦੀ ਹੈ, ਮੈਟਾਬੋਲਿਜ਼ਮ ਨੂੰ ਡਿਸਟਰਬ ਕਰਦੀ ਹੈ, ਤਾਂ ਉਹ ਵੀ ਇੱਕ ਇਮੋਸ਼ਨ ਵੀ ਮਤਲਬ ਰੋਲ ਪਲੇ ਕਰਦੀ ਹੈ ਲੀਵਰ ਨੂੰ ਡੈਮੇਜ ਕਰਨ ਦੇ ਵਿੱਚ।
ਹੂੰ
ਤੇ ਇਹ ਸਭ ਕੁਝ ਹੈ ਕਿ ਤੁਸੀਂ ਆਪਣੀ ਕੇਅਰ ਕਰੋ, ਆਪਣੀ ਬਾਡੀ ਵੱਲ ਦੇਖੋ, ਇਹ ਨਾ ਦੇਖੋ ਵੀ ਕਿਤੇ ਵੀ ਕੁਝ ਮਿਲ ਗਿਆ।
ਜੀ ਜੀ
ਮਾਈਂਡਫੁਲ ਹੋ ਕੇ ਜੀਓ, ਮਾਈਂਡਫੁਲ ਹੋ ਕੇ ਖਾਓ ਤੇ ਸ਼ਾਂਤ ਰਹੋ। ਸ਼ਾਂਤ ਰਹਿਣਾ ਵੀ ਬਹੁਤ ਜ਼ਰੂਰੀ ਹੈ।
ਹੂੰ
ਮੈਡੀਟੇਸ਼ਨ ਕਰੋ, ਯੋਗਾ ਕਰੋ, ਤਾਂ ਕਿ ਜਿਹੜਾ ਸਟ੍ਰੈਸ ਤੁਹਾਡਾ ਨਿਊਟਰਲਾਈਜ਼ ਹੋਏ। ਸਟ੍ਰੈਸ ਦੇ ਨਾਲ ਤਾਂ ਦੇਖੋ ਹਰ ਬਿਮਾਰੀ ਆਉਂਦੀ ਹੀ ਆਉਂਦੀ ਹੈ।
ਜੀ ਜੀ
ਮੈਂ ਮਤਲਬ ਹਰ ਚੀਜ਼ ਨੂੰ ਹੀ ਕੰਸੀਡਰ ਕਰਕੇ ਮੈਡੀਸਨ ਦਿੰਦੀ ਹੁੰਦੀ ਹਾਂ, ਪੇਸ਼ੈਂਟ ਦਾ ਸਾਰਾ ਸਟ੍ਰੈਸ ਲੈਵਲ ਪੁੱਛ ਕੇ, ਉਹਦਾ ਲਾਈਫ ਸਟਾਈਲ ਪੁੱਛ ਕੇ, ਤਾਂ ਉਵੇਂ ਅਗਰ ਦਵਾਂਗੇ ਤਾਂ ਸਭ ਕੁਝ ਠੀਕ ਰਹੇਗਾ।
ਹੂੰ ਜੀ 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 ਨਹੀਂ ਨਹੀਂ, ਬਹੁਤ ਵਧੀਆ ਜੀ।
ਹਾਂਜੀ।
ਡਾਕਟਰ ਸਾਹਿਬ, ਤੁਹਾਡਾ ਮੈਂ ਜੁੜਨ ਤੋਂ ਜੁੜਨ ਲਈ ਧੰਨਵਾਦ ਤਾਂ ਕੀਤਾ, ਜਾਣ ਤੋਂ ਪਹਿਲਾਂ ਪਰ ਇੱਕ ਬੇਨਤੀ ਆ ਵੀ ਤੁਸੀਂ ਆਪਣਾ ਜ਼ਰੂਰ ਤੁਹਾਨੂੰ ਸੰਪਰਕ ਕਿਵੇਂ ਕੀਤਾ ਜਾ ਸਕੇ, ਆਪਾਂ ਡਿਸਕ੍ਰਿਪਸ਼ਨ 'ਚ ਵੀ ਪਾ ਦਿਆਂਗੇ, ਪਰ ਤੁਸੀਂ ਜ਼ਰੂਰ ਆਪਣੇ ਮੂੰਹੋਂ ਵੀ ਦੱਸ ਦਿਓ।
ਹਾਂਜੀ, ਮੇਰਾ ਮੋਹਾਲੀ 'ਚ ਕਲੀਨਿਕ ਹੈ, ਮੋਹਾਲੀ 'ਚ ਫੇਜ਼ ਥ੍ਰੀ ਬੀ ਵਨ ਦੇ ਵਿੱਚ, house number H M fifty two, phase three B one. ਤੇ ਤੁਸੀਂ ਮੇਰਾ WhatsApp ਤੇ ਜਿਹੜਾ ਮੋਬਾਈਲ ਨੰਬਰ ਹੈ nine eight one five nine one three seven double two, ਇਸ ਤੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। WhatsApp ਤੇ ਵੀ ਚੱਲਦਾ ਹੈ ਤੇ ਦੂਜਾ।
ਬਿਲਕੁਲ ਜੀ,
ਹਾਂਜੀ।
ਹਾਂ, ਬਿਲਕੁਲ, ਅਸੀਂ ਡਿਸਕ੍ਰਿਪਸ਼ਨ 'ਚ ਵੀ ਪਾ ਦਿਆਂਗੇ। ਤੇ ਮੈਂ ਇੱਥੇ ਫੇਰ ਜਾਂਦਾ ਜਾਂਦਾ ਜ਼ਰੂਰ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਕਿਉਂਕਿ ਮੈਂ ਖੁਦ ਡਾਕਟਰ ਸਾਹਿਬ ਤੋਂ ਦਵਾਈ ਲੈ ਰਿਹਾ ਜੀ, ਆਪਣੀ ਨਹੀਂ ਆਪਣੇ ਮਾਤਾ ਜੀ ਲਈ, ਤੇ ਮੈਨੂੰ ਬੜਾ ਉਹਦੇ ਰਿਜ਼ਲਟ ਆਏ, ਬਹੁਤ ਚੰਗਾ ਲੱਗ ਰਿਹਾ। ਬੜੇ ਲੰਮੇ ਚਿਰ ਦੀ ਬਿਮਾਰੀ ਤੋਂ ਪਹਿਲੀ ਵਾਰ ਜਦੋਂ ਹੁਣ ਮਾਤਾ ਨੂੰ ਫੋਨ ਕਰਦੇ ਆ ਤਾਂ ਉਹ ਕਹਿੰਦੇ ਰਾਹਤ ਆ। ਜਦੋਂ ਪੇਟ ਦੀ ਗੱਲ ਹੋਈ ਸੀ, ਮੈਂ ਤਾਂ ਅਚਨਚੇਤ ਹੀ ਡਾਕਟਰ ਸਾਹਿਬ ਨੂੰ ਗੱਲ ਕੀਤੀ ਸੀ ਵੀ ਇਦਾਂ ਮਾਤਾ ਦੇ ਪੇਟ ਦੀ ਘੱਟੋ ਘੱਟ ਦਸ ਪੰਦਰਾਂ ਸਾਲ ਵੀਹ ਸਾਲ ਪੁਰਾਣੀ ਪ੍ਰੋਬਲਮ ਆ ਤੇ ਕੀ ਹੱਲ ਹੋ ਸਕਦਾ, ਤੇ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਠੀਕ ਕਰਾਂਗੇ। ਹਾਂ, ਤਕਰੀਬਨ ਹੋ ਗਏ ਹੋਣੇ ਤਿੰਨ ਕੁ ਮਹੀਨੇ ਤੋਂ ਚਾਰ ਦਵਾਈ ਲੈਂਦਿਆਂ ਨੂੰ, ਤੇ ਸਾਲ ਦਾ ਇਹਨਾਂ ਨਾਲ ਆਪਾਂ ਗੱਲ ਕੀਤੀ ਆ, ਪਰ ਚਾਰ ਮਹੀਨਿਆਂ ਬਾਅਦ ਮੇਰੀ ਪੋਜੀਸ਼ਨ ਇਹ ਹੈ ਵੀ ਜਦੋਂ ਵੀ ਹੁਣ ਮਾਤਾ ਨੂੰ ਫੋਨ ਕਰਦਾ ਤੇ ਉਹ ਉਹਨਾਂ ਨੇ ਰਾਹਤ ਕਹਿੰਦੇ ਆ। ਸੋ ਇਹ ਮੇਰੇ ਬੰਨਿਓ ਤੁਸੀਂ ਸਿਫਾਰਸ਼ ਲਾ ਲਓ, ਸਟੈਂਪ ਲਾ ਲਓ ਵੀ ਮੈਂ ਉਹੀ ਗੱਲ ਕਰਦਾ ਉਹਨਾਂ ਜਿੰਨੀ ਕੁ ਮੈਂ ਭੁਗਤੀ ਆ ਜਾਂ ਮੈਂ ਹੱਡੀ ਹੰਡਾਈ ਆ। ਸੋ ਮੈਂ ਆਪ ਦੇ ਘਰ ਦੀ ਤੇ ਹੱਡੀ ਦੀ ਗੱਲ ਦੱਸਦਾ। ਸੋ ਡਾਕਟਰ ਸਾਹਿਬ, ਉਮੀਦ ਆ ਜੀ ਸਾਡੇ ਦਰਸ਼ਕਾਂ ਨੂੰ ਵੀ ਤੁਸੀਂ ਐਵੇਂ ਟਰੀਟ ਕਰੋਗੇ ਤੇ ਤੁਹਾਡਾ ਜਿਹੜਾ ਇਹ ਹਾਂ ਤੁਹਾਡਾ ਇਹ ਜਿਹੜਾ ਕੰਮ ਆ ਇਹ ਜ਼ਰੂਰ ਸਾਡੇ ਦਰਸ਼ਕ ਇਹਦਾ ਲਾਹਾ ਲੈਣਗੇ, ਤੇ ਆਪਾਂ ਵੇਲੇ ਵੇਲੇ ਸਿਰ ਕਿਸੇ ਨਾ ਕਿਸੇ ਨਵੀਆਂ ਚੀਜ਼ਾਂ ਦੇ ਉੱਤੇ ਜ਼ਰੂਰ ਗੱਲ ਕਰਾਂਗੇ।
ਹਾਂਜੀ,
ਮੈਂ ਨਾ ਅਗਲੇ ਸ਼ੋਅ 'ਚ ਤੁਹਾਡੇ ਨਾਲ, ਮੈਂ ਅੱਜ ਹੀ ਦੱਸ ਦਿਆਂ, ਮੈਂ ਸਲੀਪ ਐਪਨੀਆ ਤੇ ਗੱਲ ਕਰਨੀ ਚਾਹਣਾ, ਕਿਉਂਕਿ ਇਹ ਇੱਕ ਬਿਮਾਰੀ ਪੁਰਾਣੀ ਆ ਸਲੀਪ ਐਪਨੀਆ, ਪਰ ਅੱਜ ਦੇ ਯੁੱਗ 'ਚ ਚਰਚਾ 'ਚ ਬਹੁਤ ਹੋ ਰਹੀ ਆ।
ਠੀਕ ਹੈ, ਹਾਂਜੀ ਹਾਂਜੀ, ਹਾਂ,
ਬਹੁਤ ਸਾਰੇ ਲੋਕਾਂ ਨੂੰ ਤਾਂ ਹਜੇ ਪਤਾ ਵੀ ਨਹੀਂ ਹੋਊਗਾ, ਪਰ ਗੂਗਲ ਕਰ ਲੈਣਗੇ। ਪਰ ਸਿੰਪਲ ਜਿਹੀ ਗੱਲ ਆ ਜੀ, ਸਲੀਪ ਐਪਨੀਆ ਦਾ ਮੈਂ ਦੱਸਾਂ ਤਾਂ ਉਹ ਇੰਨੀ ਕੁ ਗੱਲ ਆ ਵੀ ਘਰ ਦਾ ਜੀ ਤੁਹਾਨੂੰ ਲੱਗੂਗਾ ਘਰਾੜੇ ਮਾਰੀ ਜਾਂਦਾ, ਸੁੱਤਾ ਪਿਆ, ਨਜ਼ਾਰੇ ਲੈ ਰਿਹਾ, ਤੇ ਪਰ ਉਹ ਉੱਠ ਕੇ ਕਹੂਗਾ ਮੈਂ ਤਾਂ ਸੁੱਤਾ ਹੀ ਨਹੀਂ ਸਾਰੀ ਰਾਤ, ਇਹ ਗੱਲ ਕਹਿੰਦੇ ਆ।
ਹਾਂਜੀ, ਸੁੱਤੇ ਹੀ ਨਹੀਂ।
ਤੇ ਹਾਂਜੀ, ਇਹੀ ਇੱਕ ਸਲੀਪ ਐਪਨੀਆ ਜੀ।
ਇਹ ਵੀ ਇਹ ਵੀ ਲਿਵਰ ਤੋਂ ਹੀ ਸ਼ੁਰੂ ਹੁੰਦੀ ਹੈ, ਇੰਨਾ ਮੈਂ ਦੱਸ ਦਾਂਗੀ ਅੱਜ। ਲਿਵਰ ਨੂੰ ਠੀਕ ਕਰੋ ਆਪਣਾ, ਮਤਲਬ ਆਪਣੇ ਲਈ ਟਾਈਮ ਕੱਢੋ ਆਪਣੀ ਜਿਹੜੀ ਬਿਜ਼ੀ ਲਾਈਫ ਚੋਂ, ਮਤਲਬ ਇੱਕ ਘੰਟਾ ਵਾਕ, ਮੈਡੀਟੇਸ਼ਨ, ਐਕਸਰਸਾਈਜ਼, ਆਪਣਾ ਖਾਣਾ ਪੀਣਾ ਸੈੱਟ ਕਰੋ। ਮਤਲਬ ਇਹ ਬਹਾਨੇ ਬਹਾਨਾ ਹੁੰਦਾ ਵੀ ਇਹ ਟਾਈਮ ਨਹੀਂ ਹੈ ਜਾਂ ਕੁਝ ਨਹੀਂ ਹੈ, ਬਟ ਜਦੋਂ ਆਪਾਂ ਫਿਰ ਕਿਸੇ ਬਿਮਾਰੀ ਨਾਲ ਭੁਗਤਦੇ ਹਾਂ ਉਹਨੂੰ ਬਿਮਾਰੀ ਨੂੰ, ਤਾਂ ਫਿਰ ਉਹ ਉਦੋਂ ਵੀ ਆਪਾਂ ਟਾਈਮ ਕੱਢ ਲੈਂਦੇ ਹਾਂ।
ਜੀ ਜੀ ਹੂੰ ਹੂੰ
ਇਸ ਲਈ ਪਹਿਲਾਂ ਹੋਣ ਹੀ ਨਾ ਦਿਓ, ਹਨਾ ਜੀ।
ਬਿਲਕੁਲ ਬਿਲਕੁਲ ਉਹ ਬਿਲਕੁਲ ਬਿਲਕੁਲ। ਸੋ ਬਹੁਤ ਬਹੁਤ ਮਿਹਰਬਾਨੀ ਡਾਕਟਰ ਸਾਹਿਬ ਜੁੜਨ ਲਈ, ਤੇ ਫੇਰ ਆਪਾਂ ਅਗਲੇ ਸ਼ੋਅ ਦੇ ਵਿੱਚ ਸਲੀਪ ਐਪਨੀਆ ਤੇ ਗੱਲ ਕਰਦੇ ਹਾਂ ਜੀ ਅਗਲੇ ਕਿਸੇ ਆਉਣ ਵਾਲੇ ਦਿਨਾਂ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।